ਚੋਰ ਪਕੜ ਲਈ ਆ, ਇਹਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ।
ਲੁਧਿਆਣੇ ਦੀ ਕੁੜੀ ਹੈ ਬਨੀਤ ਕੌਰ, ਸਿੱਖਾਂ ਦੀ ਕੁੜੀ ਹੈ, ਤੁਸੀਂ ਇਹਦੀ ਵੀਡੀਓ ਦੇਖੇ ਹੋਣੇ, ਕਹਿੰਦੀ ਮੈਨੂੰ ਵੀ ਇਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ ਸੀਗਾ ਤੇ ਹੁਣ ਉਹ ਬੜੇ ਖੁਲਾਸੇ ਜੇ ਕਰਦੀ ਹੈ ਤੇ ਕਹਿੰਦੀ ਵੀ ਅੰਕੁਰ ਨਰੂਲਾ ਤੇ ਸਰਕਾਰੀ ਸਿਸਟਮ ਦੀ ਤਾਕਤ ਇੰਨੀ ਹੈ, ਮੈਨੂੰ ਪਾਗਲ ਸ਼ੋਅ ਕਰਨ ਲੱਗੇ ਹੋਏ ਨੇ। ਉਹ ਵੀ ਬੜੇ ਖੁਲਾਸੇ ਕਰਦੀ ਪਈ ਹੈ, ਉਸ ਤੇ ਕੀ ਕਹਿੰਦੇ ਹੋ?
ਇਹਨਾਂ ਦੋਨਾਂ ਨੇ ਮਿਲ ਕੇ ਇੱਕ ਸ਼ਡਯੰਤਰ ਰਚਿਆ ਕਿ ਅੰਕੁਰ ਨਰੂਲਾ ਤੋਂ ਅਸੀਂ ਕਰੋੜਾਂ ਰੁਪਏ ਜਿਹੜੇ ਆ ਅਸੀਂ ਇਹਨਾਂ ਨੂੰ ਬਲੈਕਮੇਲ ਕਰਾਂਗੇ ਤੇ ਸ਼ਾਇਦ ਇਹ ਅਸੀਂ ਇਹਨਾਂ ਦੇ ਖਿਲਾਫ ਇੱਕ ਪ੍ਰੋਪੇਗੈਂਡਾ ਤਿਆਰ ਕਰਾਂਗੇ, ਇੱਕ ਪਰਸੈਪਸ਼ਨ ਤਿਆਰ ਕਰਾਂਗੇ ਤੇ ਜਿਹੜੀ ਆ ਸ਼ਾਇਦ ਸਾਨੂੰ ਕੋਈ ਕੋਈ ਮੋਟੀ ਰਕਮ ਜਿਹੜੀ ਸਾਨੂੰ ਵਸੂਲ ਹੋ ਜਾਏਗੀ।
ਹੂੰ। ਅੱਛਾ। ਅੱਛਾ। ਹੂੰ।
ਇਹਦੀਆਂ ਸਾਡੇ ਕੋਲ ਉਸ ਟਾਈਮ ਤੇ ਸਾਡੇ ਕੋਲ ਰਿਕਾਰਡਿੰਗਸ ਵੀ ਆਈਆਂ ਕਿ ਸਾਨੂੰ ਤੁਸੀਂ ਦਸ ਕਿੱਲੇ ਜ਼ਮੀਨ ਦੇ ਦਿਓ।
ਤੁਸ ਤੁਸ ਤੁਸੀਂ ਆਪਣੇ ਆਪਣੇ ਸ਼ਬਦਾਂ ਜਿਨ੍ਹਾਂ ਨੂੰ ਬਲੈਕਮੇਲਰ ਕਹਿ ਰਹੇ ਹੋ ਤੁਸੀਂ ਆਪਣੇ ਸ਼ਬਦਾਂ 'ਚ।
Definitely they they both are blackmail.
ਹੂੰ। Baba Gurpreet ਨਾਲ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਈਸਾਈਆਂ ਨੂੰ ਮਾੜਾ ਨਹੀਂ ਕਿਹਾ। ਉਹ ਇਹ ਕਹਿ ਰਹੇ ਆ ਵੀ ਆ ਅੰਕੁਰ ਨਰੂਲਾ ਜਾਂ ਬਰਜਿੰਦਰ ਜੋ ਕਰਦੇ ਨੇ, ਚਮਤਕਾਰ ਦਿਖਾਉਂਦੇ ਨੇ ਕਿ ਬੰਦੇ ਨੂੰ ਪੈਰਾਲਾਈਜ਼ ਹੋਇਆ ਸੀ, ਬੰਦੇ ਨੂੰ ਕੈਂਸਰ ਸੀ, ਉਹਨਾਂ ਨੇ ਪ੍ਰੇਅਰ ਕਰਕੇ ਪ੍ਰਭੂ ਦਾ ਨਾਮ ਲੈ ਕੇ ਤੇ ਤੇ ਪਾਣੀ ਛਿੜਕਿਆ ਜਾਂ ਤੇਲ ਛਿੜਕਿਆ, ਉਹ ਠੀਕ ਹੋ ਗਿਆ, ਵੀ ਇਹ ਪਖੰਡ ਹੈ, ਇਸ ਤੋਂ ਬਚੋ। ਇਸ ਤੇ ਤੁਹਾਨੂੰ ਇਤਰਾਜ਼ ਹੈ?
ਰਿਲੀਜੀਅਸ ਟੈਰਰਿਜ਼ਮ ਬਿਲਕੁਲ ਮਿਸ਼ਨਰੀ ਲਫ਼ਜ਼। ਹੁਣ ਸਾਡੇ ਜਿਹੜੇ ਸਿੱਖ ਮਿਸ਼ਨਰੀ ਨੇ, ਇਹਨਾਂ ਨੂੰ ਟਰਮੀਨੋਲੋਜੀ ਨਹੀਂ ਪਤਾ ਤੇ ਬਣ ਕੇ ਬਹਿ ਗਏ ਨੇ। ਤੁਹਾਨੂੰ ਪਤਾ ਗੁਰਮਤਿ ਦਾ ਐਡਾ ਫਲਸਫਾ, ਇੰਨੇ ਲਫ਼ਜ਼ ਸਾਡੇ ਕੋਲ, ਤੁਸੀਂ ਕੀ ਤੁਸੀਂ।
ਇਸ ਪਖੰਡਵਾਦ ਦੇ ਖਿਲਾਫ ਤੇ ਬਾਬੇ ਗੁਰਪ੍ਰੀਤ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਜਿਹੜਾ ਇੱਕ ਇਨਸਾਨ, ਜਿਹੜਾ ਇੱਕ ਬੰਦਾ ਜਿਹੜਾ ਆ ਪੁਲਿਸ ਤੋਂ ਜਿਹੜੀ ਆ ਨੌਕਰੀ ਤੋਂ ਰਿਟਾਇਰ ਹੋ ਕੇ ਬਾਬਾ ਬਣ ਕੇ ਆਪਣੇ ਆਪ ਨੂੰ ਰੱਬ ਕਹਾ ਰਿਹਾ ਆ, ਕਿਆ ਇਹਨਾਂ ਲੋਕਾਂ ਦੇ ਉੱਪਰ ਤੁਸੀਂ ਟਾਰਗੇਟ ਨਹੀਂ ਕਰ ਸਕਦੇ?
ਜੀ। ਹੂੰ। ਹੂੰ। ਹੂੰ।
ਕਿਆ ਇਹ ਜਿਹੜੀਆਂ ਮਿੱਟੀ ਦੀਆਂ ਢੇਰੀਆਂ ਨੂੰ ਲੋਕ ਪੂਜਦੇ ਨੇ, ਕਿਆ ਇਹ ਕਿੰਨਾ ਕੁ ਜਾਇਜ਼ ਹੈ?
ਹੂੰ।
ਤੇ ਜੇ ਮੈਂ ਵੈਸੇ ਗੱਲ ਕਰਾਂ ਕਿ ਚਾਰ ਹੀ ਧਰਮ ਨੇ, hindu, ਮੁਸਲਿਮ, ਸਿੱਖ, ਈਸਾਈ, ਫਿਰ ਇਹ ਦੂਜੀਆਂ ਜਿਹੜੀਆਂ ਮਿੱਟੀ ਦੀਆਂ ਢੇਰੀਆਂ ਕਿੱਥੋਂ ਆ ਗਈਆਂ?
ਹੂੰ। ਹੂੰ। ਹੂੰ।
ਇਹ ਹਾਥਰਸ ਵਰਗੇ ਬਾਬੇ ਕਿੱਥੋਂ ਆ ਗਏ ਜਾਂ ਦੂਜੇ ਧਰਮ ਕਿੱਥੋਂ ਆ ਗਏ?
ਹੂੰ। ਬਿਲਕੁਲ ਠੀਕ।
ਤੁਸੀਂ ਕਦੀ ਰਾਧਾ ਸੁਆਮੀ ਦੇ ਟੀਕਾ ਟਿੱਪਣੀ ਨਹੀਂ ਕੀਤੀ, ਤੁਸੀਂ ਕਦੀ ਜਿਹੜੇ ਨੂਰ ਮਹਿਲੀਆਂ ਦੇ ਟੀਕਾ ਟਿੱਪਣੀ ਨਹੀਂ ਕੀਤੀ, ਤੁਸੀਂ ਕਦੀ ਹੋਰ ਇਸ ਤਰੀਕੇ ਦੇ ਡੇਰਿਆਂ ਦੇ ਟਿੱਪਣੀ ਨਹੀਂ ਕੀਤੀ।
ਹੂੰ। ਹੂੰ। ਹੂੰ।
ਇਸ ਕਰਕੇ ਇਹ ਨਫ਼ਰਤ ਦੀ ਭਾਵਨਾ ਬੰਦ ਕਰੋ। ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਕਾਲੇ ਕਾਂ ਜਿਹੜੇ ਆ ਸਰੋਵਰ ਦੇ ਵਿੱਚੋਂ ਨਹਾ ਕੇ ਹੰਸ ਬਣ ਜਾਂਦੇ ਨੇ, ਚਿੱਟੇ ਹੋ ਸਕਦੇ, ਤੇ ਫਿਰ ਉਹ ਵੀ ਕੁਦਰਤ ਦਾ ਚਮਤਕਾਰ ਹੈ।
ਹੂੰ। ਹੂੰ।
ਤੇ ਜੇਕਰ ਕੋਈ ਦੁੱਖ ਭੰਜਨੀ ਬੇਰੀ ਦੇ ਬੇਰ ਖਾ ਕੇ ਕਿਸੇ ਨੂੰ ਸ਼ਿਫਾ ਮਿਲਦੀ ਹੈ ਤੇ ਫਿਰ ਉਹ ਵੀ ਚਮਤਕਾਰ ਹੈ।
ਹੂੰ।
ਫਿਰ ਜੇਕਰ ਕੋਈ ਵੈਸ਼ਨੋ ਦੇਵੀ ਦੇ ਜਾਂਦੇ ਆ, ਜੇ ਕੋਈ ਉੱਥੋਂ ਕਿਸੇ ਨੂੰ ਸ਼ਿਫਾ ਪ੍ਰਾਪਤ ਹੁੰਦੀ ਤਾਂ ਫਿਰ ਉਹ ਵੀ ਚਮਤਕਾਰ ਹੈ।
ਹੂੰ। ਸਵਾਲ ਇਹ ਹੈ ਜੌਨ ਜੀ, ਦੇਖੋ ਤੁਹਾਨੂੰ ਮੈਂ ਇੱਥੇ ਰੋਕ ਰਿਹਾ, ਆਪਾਂ ਦਰਬਾਰ ਸਾਹਿਬ ਦੀ ਗੱਲ ਕੀਤੀ, ਆਪਾਂ ਵੈਸ਼ਨੋ ਦੇਵੀ ਦੀ ਗੱਲ ਕੀਤੀ, ਇਹ ਬਹੁਤ ਵੱਡੇ ਸਥਾਨ ਨੇ।
ਜੀ
ਆ ਬਰਜਿੰਦਰ ਤੇ ਅੰਕੁਰ ਨਰੂਲਾ ਤੁਹਾਡੇ ਮੇਰੇ ਵਰਗੇ ਕਲਯੁੱਗ 'ਚ ਜੰਮੇ ਬੰਦੇ ਨੇ, ਇਹ ਨਬੀ ਬਣ ਸਕਦੇ ਆ, ਰੱਬ ਬਣ ਸਕਦੇ ਆ?
ਜੀ ਨਬੀ ਤੇ ਬਣ ਸਕਦੇ ਆ, ਲੇਕਿਨ ਰੱਬ ਨਹੀਂ ਬਣ ਸਕਦੇ।
ਹਾਂ, ਫਿਰ ਇਹ ਤਾਂ ਰੱਬ ਵਰਗੇ ਹੀ ਦੱਸਦੇ ਨੇ ਆਪਣੇ ਆਪ ਨੂੰ।
ਨਹੀਂ,
ਤੁਹਾਨੂੰ ਬਦਨਾਮ ਜਾਂ ਤੁਹਾਨੂੰ ਟਾਰਗੇਟ ਕੌਣ ਕਰ ਰਿਹਾ?
ਮੈਂ ਉਹੀ ਦੱਸਦਾ ਕਿ ਇਹ ਇਹ ਜਿਹੜੇ ਆ, ਜਿਵੇਂ ਕਿ ਭਾਈ ਅੰਮ੍ਰਿਤਪਾਲ ਵੀ ਜਿਹੜੇ ਸੀਗੇ ਸਕ੍ਰਿਪਟਡ ਸੀਗੇ, ਜਿੱਦਾਂ ਉਹਨਾਂ ਨੂੰ ਵੀ ਪਿੱਛੋਂ ਕੋਈ ਫੰਡਿੰਗ ਵਾਲੀਆਂ ਤਾਕਤਾਂ, ਵਿਦੇਸ਼ੀ ਤਾਕਤਾਂ ਜਿਹੜੀਆਂ ਮੈਂ ਕਹਿ ਸਕਦਾ ਪੰਜਾਬੀ 'ਚ, ਇਹ ਭਾਈ ਅੰਮ੍ਰਿਤਪਾਲ ਕੋਲੋਂ ਹੀ ਪ੍ਰਭਾਵਿਤ ਹੈ।
ਹੂੰ। ਹੂੰ। ਹਾਂ। ਹੂੰ। ਅੱਛਾ।
ਇਹਨੂੰ ਐ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਜਨਾਲਾ ਥਾਣੇ ਦੇ ਵਿੱਚ ਲਿਜਾ ਕੇ ਉਹਦੀ ਓੜ ਓਟ ਆਸਰਾ ਲਿਆ ਆ।
ਹੂੰ। ਹੂੰ।
ਇਹ ਲੋਕ ਜਿਹੜੇ ਆ ਨਾ ਸਕ੍ਰਿਪਟਡ ਲੋਕ ਨੇ, ਇਹ ਕੋਈ ਨਾ ਕੋਈ ਜਿੱਦਾਂ ਹੁਣ ਜੇ ਮੈਂ ਗੱਲ ਆ ਮੈਂ ਉਹੀ ਮੈਂ ਉੱਥੇ ਜਾ ਰਿਹਾ ਜੀ।
ਹੂੰ ਨਾਮ ਲੋਕ ਕਿਹਨਾਂ ਨੂੰ ਸਕ੍ਰਿਪਟਡ ਕਹਿ ਰਹੇ ਹੋ?
ਜੇ ਮੈਂ ਗੱਲ ਕਰਾਂ ਬਾਬੇ ਗੁਰਪ੍ਰੀਤ ਦੀ, ਤੇ ਇਹ ਕੈਲੀਫੋਰਨੀਆ ਦੇ ਵਿੱਚ ਇੱਕ ਸਿੰਪਲ ਇੱਕ ਟਰੱਕ ਡ੍ਰਾਈਵਰ ਹੈ।
ਹੂੰ ਸੋ ਅੱਜ ਅਸੀਂ ਜਿਸ ਵਿਸ਼ੇ ਤੇ ਚਰਚਾ ਕਰਨ ਜਾ ਰਹੇ ਹਾਂ, ਉਹ ਵਿਸ਼ਾ ਬੜਾ ਸੰਵੇਦਨਸ਼ੀਲ ਹੈ, ਗਹਿਨ ਹੈ ਤੇ ਇੱਕ ਉਸ ਤੇ ਥੋਰੋਲੀ ਆਪਾਂ ਕਹੀਏ ਇਨਵੈਸਟੀਗੇਟਿਵ ਚਰਚਾ ਅੱਜ ਅਸੀਂ ਕਰਾਂਗੇ। ਸੋਸ਼ਲ ਮੀਡੀਆ ਤੇ ਖਾਸ ਕਰ ਸਾਡੇ ਚੈਨਲ ਤੇ ਵੀਡੀਓ ਵਾਇਰਲ ਹੋ ਰਹੇ ਨੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਦੀ, ਇੱਕ ਨਵੇਂ ਬਾਬਾ ਜੀ ਆਪਾਂ ਕਹੀਏ ਸਾਹਮਣੇ ਆਏ ਤੇ ਖਾਸ ਕਰ ਉਹ ਈਸਾਈ ਭਾਈਚਾਰੇ ਨੂੰ ਉਹਨਾਂ ਨੇ ਆਪਣੇ ਨਿਸ਼ਾਨੇ ਤੇ ਰੱਖਿਆ ਹੋਇਆ ਕਿ ਈਸਾਈ ਭਾਈਚਾਰੇ ਨੂੰ ਮੈਂ ਜਿਹੜਾ ਹੈਗਾ ਲੈ ਕੇ ਚੱਲ ਰਿਹਾ ਕਿ ਇਹ ਕਰੂਸੇਡ ਕਰਦੇ ਪਏ ਨੇ। ਸਾਊਥ ਦੇ ਵਿੱਚ ਬਹੁਤ ਕਾਮਨ ਸ਼ਬਦ ਹੈ, ਬੜਾ ਆਮ ਸ਼ਬਦ ਹੈ ਕਰੂਸੇਡ। ਸਾਡੇ ਨਾਰਥ ਵਾਲੇ ਲੋਕਾਂ ਲਈ ਇਹ ਨਵਾਂ ਹੋਏਗਾ। ਕਰੂਸੇਡ ਦਾ ਮਤਲਬ ਹੁੰਦਾ ਹੈ, ਭਾਵ ਹੁੰਦਾ ਹੈ ਕਿ ਈਸਾਈ ਧਰਮ, ਜੋ baba gurpreet ਸਿੰਘ ਕੈਲੀਫੋਰਨੀਆ ਦਾ ਕਹਿਣਾ, ਈਸਾਈ ਧਰਮ ਵਾਲੇ ਪ੍ਰਚਾਰਕ ਕਹਿੰਦੇ ਨੇ ਕਿ ਸਿਰਫ ਈਸਾਈਆਂ ਨੂੰ ਛੱਡ ਕੇ ਹੋਰ ਕੋਈ ਵੀ ਤੁਹਾਡੇ ਕੋਲ ਆ ਜਾਏ, hindu, sikh, ਮੁਸਲਮਾਨ, ਜੈਨੀ, ਤਾਂ ਉਹਦਾ ਕਤਲ ਕਰ ਦੋ, ਕਤਲੇਆਮ ਕਰ ਦੋ। ਆਪਾਂ ਕਹੀਏ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਸ਼ਬਦ 'ਚ ਇੰਨੀ ਨਫ਼ਰਤ ਝਲਕ ਰਹੀ ਹੈਗੀ ਹੈ ਈਸਾਈਆਂ ਨੂੰ ਲੈ ਕੇ। ਤੇ ਇਹਦੇ ਨਾਲ ਹੀ ਚੰਡੀਗੜ੍ਹ ਦੇ ਵਿੱਚ ਹਾਲ ਹੀ 'ਚ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਜਿਸ 'ਚ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਦੇ ਨਾਲ ਈਸਾਈ ਸਮਾਜ ਦਾ ਹੋਣ ਦਾ ਦਾਅਵਾ ਕਰਨ ਵਾਲੇ ਸੁਖਜਿੰਦਰ ਗਿੱਲ ਵੀ ਬੈਠੇ ਨੇ, ਜੋ ਕਹਿ ਰਹੇ ਨੇ ਕਿ ਭਾਵੇਂ ਅੰਕੁਰ ਨਰੂਲਾ ਹੋਵੇ, ਭਾਵੇਂ ਬਰਜਿੰਦਰ ਹੋਵੇ, ਇਹ ਕੁਝ ਨਹੀਂ ਕਰ ਰਹੇ, ਮੂਰਖ ਬਣਾ ਰਹੇ ਨੇ, ਪ੍ਰੇਰਨਾ ਦੀ ਕੋਈ ਚੀਜ਼ ਨਹੀਂ, ਸਿਰਫ ਆਪਣਾ ਤੇਲ ਤੇ ਪਾਣੀ ਵੇਚਦੇ ਪਏ ਨੇ। ਇਸ ਵਿਸ਼ੇ ਤੇ ਚਰਚਾ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਾਡੇ ਸਟੂਡੀਓ ਵਿੱਚ ਪੰਜਾਬ ਸਰਕਾਰ ਦੇ christian ਵੈਲਫੇਅਰ ਬੋਰਡ ਦੇ ਸਾਬਕਾ ਮੈਂਬਰ ਤੇ ਈਸਾਈ ਸਮਾਜ ਦੇ ਪ੍ਰਮੁੱਖ ਆਗੂ ਅੰਮ੍ਰਿਤਸਰ ਤੋਂ ਜਾੱਨ ਕੋਟਲੀ। ਕੋਟਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮਰਵਾਹਾ ਸਾਹਿਬ, ਔਰ ਵਿਸ਼ੇਸ਼ ਤੌਰ ਤੇ scroll punjab ਦਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਜੀ, ਜਿਵੇਂ ਤੁਸੀਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਦੇਖੇ, ਕਿਉਂਕਿ baba gurpreet ਸਿੰਘ ਕੈਲੀਫੋਰਨੀਆ ਹੁਣੇ ਹੀ ਇੱਥੇ ਆਪਣੇ ਕਈ ਆਪਾਂ ਚੰਡੀਗੜ੍ਹ ਦੇ ਜਾਂ ਪੰਜਾਬ ਦੇ ਮੀਡੀਆ 'ਚ ਹਾਈਲਾਈਟ ਹੋਣੇ ਸ਼ੁਰੂ ਹੋਏ ਨੇ, ਤੇ ਸਾਡੇ ਕੋਲੋਂ ਆਏ ਸੀਗੇ, ਅਸੀਂ ਵੀ ਉਹਨਾਂ ਦਾ ਇੰਟਰਵਿਊ ਕੀਤਾ।
ਜੀ ਜੀ
ਸੁਖਜਿੰਦਰ ਗਿੱਲ ਜਿਹੜੇ ਚੰਡੀਗੜ੍ਹ ਤੋਂ ਨੇ, ਤੁਹਾਡੇ ਈਸਾਈ ਸਮਾਜ ਦੇ ਹੀ ਉਹ ਕਹਿੰਦੇ ਨੇ ਮੈਂ ਜੁੜਿਆ ਹੋਇਆ ਈਸਾਈ ਸਮਾਜ ਨਾਲ ਹੀ।
ਜੀ।
ਇਹ ਦੋਨੋਂ ਕਹਿ ਰਹੇ ਨੇ ਕਿ ਈਸਾਈ ਜਿਹੜੇ ਨੇ ਜਾਂ ਬਰਜਿੰਦਰ ਨੇ ਜਾਂ ਅੰਕੁਰ ਨਰੂਲਾ ਨੇ ਜਾਂ ਤੁਸੀਂ ਲੋਕ ਜਿਹੜੇ ਹੋਰ ਹੈਗੇ ਹੋ, ਤੁਸੀਂ ਕਰੂਸੇਡ ਕਰਦੇ ਹੋ, ਤੁਸੀਂ ਬਾਕੀ ਧਰਮਾਂ ਦੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ।
ਜੀ। ਮਰਵਾਹਾ ਸਾਹਿਬ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਕਿ christian ਕੌਮ ਇੱਕ ਐਸੀ ਜਿਹੜੀ ਹੈ ਸ਼ਾਂਤਮਈ ਤਰੀਕੇ ਨਾਲ ਔਰ ਸ਼ਾਂਤੀ ਵਾਲੀ ਕੌਮ ਹੈ।
ਜੀ, ਹੂੰ ਹੂੰ
ਤੁਸੀਂ ਇਹ ਸਿਰਫ ਕਰੂਸੇਡ ਸ਼ਬਦ ਨੂੰ ਇੱਕ ਜਿਹੜਾ ਫਿਕਸ ਕਰ ਦਿੱਤਾ ਗਿਆ, ਇੱਕ ਥੋਪ ਦਿੱਤਾ ਗਿਆ ਆ, ਜਦ ਕਿ ਐਸੀ ਕੋਈ ਗੱਲ ਨਹੀਂ ਆ।
ਹੂੰ ਹੂੰ
ਔਰ ਤੁਸੀਂ ਤੁਸੀਂ ਜਦੋਂ ਦਾ ਭਾਰਤ ਔਰ ਜਦੋਂ ਸਾਡਾ ਦਾ ਪਾਕਿਸਤਾਨ ਔਰ ਭਾਰਤ ਜਿਹੜੇ ਬਣੇ ਨੇ, ਜਦੋਂ ਦਾ ਸਾਡਾ ਦੇਸ਼ ਆਜ਼ਾਦ ਹੋਇਆ, ਤੁਸੀਂ ਕੋਈ ਇੱਕ ਉਦਾਹਰਨ ਚੱਕ ਕੇ ਸਾਨੂੰ ਦੱਸ ਦਿਓ ਕਿ ਕਦੇ ਅਸੀਂ ਕਿਸੇ ਨੂੰ ਤਲਵਾਰਾਂ ਨਾਲ ਕਤਲੇਆਮ ਕੀਤਾ ਹੋਵੇ ਜਾਂ ਕਿਸੇ ਦੇ ਖਿਲਾਫ, ਈਵਨ ਦੋ ਕਿਸੇ ਧਰਮ ਦੇ ਖਿਲਾਫ ਸਾਡੇ ਵੱਲੋਂ ਕਦੇ ਇੱਕ ਸ਼ਬਦ ਵੀ ਬੋਲਿਆ ਗਿਆ ਹੋਵੇ, ਐਸੀ ਤੁਹਾਨੂੰ ਕੋਈ ਵੀ ਉਦਾਹਰਨ ਜਿਹੜੀ ਹੈ ਤੁਹਾਡੇ ਸਾਹਮਣੇ ਕਦੇ ਨਹੀਂ ਆਏਗੀ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਸਿਰਫ ਤੇ ਸਿਰਫ ਦੋ ਸ਼ਬਦ ਜਿਹੜੇ ਕੁਝ ਲੋਕਾਂ ਵੱਲੋਂ, ਜਿਹੜੇ ਕਿ ਚੰਦ ਸਿੱਕਿਆਂ ਦੇ ਬਦਲੇ, ਮੈਂ ਤੇ ਕਹੂੰਗਾ ਕਿ ਚੰਦ ਪੈਸਿਆਂ ਦੇ ਬਦਲੇ ਸਾਡੇ ਪਿਆਰੇ ਪੰਜਾਬ ਦੇ ਅੰਦਰ ਜਿਹੜੀ ਆ ਭਾਈਚਾਰਕ ਸਾਂਝ ਨੂੰ ਅੱਗ ਲਾਉਣੀ ਚਾਹੁੰਦੇ ਨੇ, ਸਾਡੇ ਭਾਈਚਾਰਕ ਸਾਂਝ ਨੂੰ ਜਿਹੜਾ ਲਾਂਬੂ ਲਾਉਣਾ ਚਾਹੁੰਦੇ ਨੇ।
ਹੂੰ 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 ਹੂੰ
ਤੁਸੀਂ ਕਦੇ ਵੀ ਇੱਕ ਉਦਾਹਰਨ ਨਹੀਂ ਦੇਖੀ ਹੋਊਗੀ ਕਿ ਕਦੀ ਮਸੀਹੀ ਲੋਕਾਂ ਨੇ ਕਦੀ ਤਲਵਾਰ ਚੱਕੀ ਹੋਵੇ।
ਹੂੰ ਇੱਥੇ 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 ਜੌਨ ਜੀ, ਮੈਂ ਤੁਹਾਨੂੰ ਰੋਕ ਰਿਹਾ। ਤੁਸੀਂ ਕਹਿੰਦੇ ਕੁਝ ਲੋਕ ਚੰਦ ਪੈਸਿਆਂ ਖਾਤਰ ਇਹੋ ਜਿਹਾ ਕਰ ਰਹੇ ਨੇ, ਉਹ ਲੋਕ ਕੌਣ ਨੇ ਤੇ ਤੁਹਾਨੂੰ ਕਿਹਨੇ ਕਿਹਾ ਕਿ ਉਹ ਪੈਸੇ ਖਾਤਰ ਕਰ ਰਹੇ ਨੇ? ਸਬੂਤ ਕੀ ਹੈ ਤੁਹਾਡੇ ਕੋਲ?
ਮੈਂ ਦੇਖੋ, ਮੈਂ ਇੱਕ ਬਹੁਤ ਜਿਹੜੀ ਤੁਹਾਨੂੰ ਕਲੀਅਰ ਕੱਟ ਚੀਜ਼ ਦੱਸਣੀ ਚਾਹੁੰਦਾ ਹਾਂ ਕਿ ਆਏ ਦਿਨ ਜਿਹੜੀਆਂ ਕੋਈ ਨਾ ਕੋਈ ਜਿਹੜੀ ਆ ਨਵੀਂ ਤੋਂ ਨਵਾਂ ਪ੍ਰੋਡਕਟ ਜਿਹੜਾ ਮਾਰਕੀਟ 'ਚ ਆ ਜਾਂਦਾ ਆ, ਉਹ ਜਿਹਨੂੰ ਕੋਈ ਵੀ ਹੋਰ ਹੋਰ ਧਰਮ ਕੋਈ ਦਿਖਾਈ ਨਹੀਂ ਦਿੰਦਾ।
ਹੂੰ ਜੀ ਜੀ ਹੂੰ ਹੂੰ
ਹੋ ਸਕਦਾ ਕਿ ਉਹਨਾਂ ਦੇ ਕਈ ਲੋਕਾਂ ਦੇ ਵਿੱਚ ਕੋਈ ਵਾਧੇ ਘਾਟੇ ਦੀਆਂ ਚੀਜ਼ਾਂ ਹੋਣ, ਲੇਕਿਨ ਉਹਨਾਂ ਨੂੰ ਅੱਖੋਂ ਪਰੋਖੇ ਕਰਕੇ ਸਿਰਫ ਤੇ ਸਿਰਫ ਟਾਰਗੇਟ ਜਿਹੜਾ ਆ ਉਹ ਮਸੀਹੀ ਕੌਮ ਨੂੰ ਕੀਤਾ ਜਾਂਦਾ ਆ।
ਹੂੰ ਜੀ ਜੀ
ਉਹਦਾ ਕਾਰਨ ਵੀ ਮੈਂ ਤੁਹਾਨੂੰ ਦੱਸ ਦਿੰਦਾ ਮਰਵਾਹਾ ਸਾਹਿਬ ਕੀ ਹੈ।
ਜੀ
ਉਹਦਾ ਕਾਰਨ ਇਹ ਹੈ ਕਿ ਮਸੀਹੀ ਲੋਕ ਸ਼ਾਂਤੀ ਪਸੰਦ ਨੇ, ਮਸੀਹੀ ਲੋਕ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਹਮੇਸ਼ਾ ਕੰਮ ਕਰਦੇ ਨੇ, ਮਸੀਹੀ ਲੋਕ ਹਮੇਸ਼ਾ ਪਿਆਰ ਦੀ ਪਰਿਭਾਸ਼ਾ ਲਿਖਦੇ ਨੇ।
ਹੂੰ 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 ਹੂੰ
ਤੇ ਇਹਨਾਂ ਨੂੰ ਐਂ ਲੱਗਦਾ ਆ ਕਿ ਇਹ ਲੋਕ ਜਿਹੜੇ ਆ ਜੰਗਜੂ ਨਹੀਂ ਆ ਜਾਂ ਇਹ ਇਹ ਦੰਗੇ ਫਸਾਦ ਨਹੀਂ ਕਰ ਸਕਦੇ, ਇਹ ਹਲੀਮ ਲੋਕ ਨੇ।
ਜੀ ਹੂੰ ਹੂੰ ਹੂੰ
ਇਸ ਕਰਕੇ ਸਾਡੀ ਕੌਮ ਨੂੰ ਜਿਹੜਾ ਸੌਫਟ ਜਿਹੜਾ ਟਾਰਗੇਟ ਬਣਾਇਆ ਜਾਂਦਾ
ਨਹੀਂ, ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੰਨਦੇ ਹਾਂ, ਅਸੀਂ ਕਾਨੂੰਨ ਨਹੀਂ ਤੋੜਦੇ, ਅਸੀਂ ਸ਼ਾਂਤੀ ਚਾਹੁੰਦੇ ਹੈਗੇ ਆ, ਫੇਰ ਤੁਹਾਨੂੰ ਲੋਕ ਟਾਰਗੇਟ ਕਿਉਂ ਕਰਨਗੇ?
ਜੀ।
ਜਦ ਤੁਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਹੇ, ਤੁਸੀਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ, ਤੁਹਾਨੂੰ ਟਾਰਗੇਟ ਕਿਉਂ ਕਰਨਗੇ? ਤੁਹਾਨੂੰ ਕਿਸ ਚੀਜ਼ ਦਾ ਡਰ ਹੈ, ਖੌਫ ਹੈ, ਝੋਰਾ ਹੈ?
ਸਾਨੂੰ ਇਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਲੋਕ ਜਿਹੜੇ ਸਾਨੂੰ ਸੌਫਟ ਟਾਰਗੇਟ ਇਸ ਕਰਕੇ ਕਰਦੇ ਨੇ ਕਿ ਇਹ ਲੋਕ ਜਿਹੜੇ ਨਾ ਸਕ੍ਰਿਪਟਡ ਲੋਕ ਨੇ, ਇਹ ਕੋਈ ਨਾ ਕੋਈ, ਜਿੱਦਾਂ ਹੁਣ ਜੇ ਮੈਂ ਗੱਲ ਆ ਮੈਂ ਉਹੀ ਮੈਂ ਉੱਥੇ ਜਾ ਰਿਹਾ ਜੀ, ਜੇ ਮੈਂ ਗੱਲ ਕਰਾਂ ਬਾਬੇ ਗੁਰਪ੍ਰੀਤ ਦੀ, ਤੇ ਇਹ ਕੈਲੀਫੋਰਨੀਆ ਦੇ ਵਿੱਚ ਇੱਕ ਸਿੰਪਲ ਇੱਕ ਟਰੱਕ ਡ੍ਰਾਈਵਰ ਹੈ।
ਹਾਂ। ਹੂੰ ਹੂੰ ਨਾਮ ਲੋਕ ਕਿਹਨਾਂ ਨੂੰ ਸਕ੍ਰਿਪਟਡ ਕਹਿ ਰਹੇ ਹੋ? ਹੂੰ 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 ਅੱਛਾ।
ਤੇ ਜਦੋਂ ਇਹ ਪਹਿਲੇ ਇਹ ਭਾਰਤ ਦੇ ਵਿੱਚ ਇਹਦਾ ਢਿੱਡ ਨਹੀਂ ਭਰਿਆ, ਜਦੋਂ ਇਹ ਕੈਲੀਫੋਰਨੀਆ ਦੇ ਵਿੱਚ ਜਾ ਕੇ ਇਹਨੇ ਟਰੱਕ ਦੀ ਡਰਾਈਵਰੀ ਕੀਤੀ ਤੇ ਇਹਨੂੰ ਐਂ ਲੱਗਾ ਕਿ ਮੇਰੇ ਤੋਂ ਪਹਿਲੇ ਵੀ ਜਿਹੜੇ ਕੁਝ ਲੋਕ ਸੀਗੇ ਜਿਹੜੇ ਮਸੀਹ ਸਮਾਜ ਦੇ ਉੱਪਰ ਕਿੰਤੂ ਪਰੰਤੂ ਕਰਦੇ ਸੀ, ਉਹਨਾਂ ਨੂੰ ਬਹੁਤ ਵੱਡੀਆਂ ਵੱਡੀਆਂ ਗੱਡੀਆਂ, ਬੜੇ ਵੱਡੇ ਵੱਡੇ ਪੈਸੇ, ਬੜੇ ਵੱਡੇ ਜਿਹੜਾ ਕਾਲਾ ਧਨ ਪ੍ਰੋਵਾਈਡ ਹੋ ਗਿਆ, ਤੇ ਸ਼ਾਇਦ ਮੈਂ ਵੀ ਜਿਹੜਾ ਆ ਉਸ ਉਸ ਰੁਤਬੇ ਤੇ ਆ ਜਾਵਾਂ ਕਿ ਲੋਕਾਂ ਨੂੰ ਮੈਂ ਭਰਮਾ ਕੇ ਇੱਕ ਨਫ਼ਰਤ ਦੀ, ਮਸੀਹ ਭਾਈਚਾਰੇ ਦੇ ਖਿਲਾਫ ਨਫ਼ਰਤ ਦੀ ਭਾਵਨਾ ਪੈਦਾ ਕਰਾਂ, ਤੇ ਸ਼ਾਇਦ ਮੈਂ ਵੀ ਮੈਨੂੰ ਵੀ ਰਾਤੋਂ ਰਾਤ ਮਰਸੀਡੀਜ਼ ਗੱਡੀਆਂ ਮਿਲ ਜਾਣਗੀਆਂ ਜਾਂ ਬਹੁਤ ਵੱਡਾ ਧਨ ਮਿਲ ਜਾਊਗਾ।
ਹੂੰ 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 ਤੁਸੀਂ ਤੁਸੀਂ ਜੌਨ ਜੀ ਕਹਿ ਰਹੇ ਹੋ ਕਿ ਇਹ ਕੈਲੀਫੋਰਨੀਆ ਟਰੱਕ ਡ੍ਰਾਈਵਰ ਹੈ baba gurpreet, ਭਾਈ ਅੰਮ੍ਰਿਤਪਾਲ ਵੀ ਟਰਾਂਸਪੋਰਟ ਦੇ ਕਾਰੋਬਾਰ ਸੀ ਦੁਬਈ 'ਚ, ਉਹਨਾਂ ਨੂੰ ਵੀ ਟਰੱਕ ਡ੍ਰਾਈਵਰ ਹੀ ਕਹਿੰਦੇ ਹੁੰਦੇ ਆ।
ਉਹ ਬਿਲਕੁਲ।
ਕੋਈ ਸਿਮਿਲੈਰਿਟੀ ਲੱਗ ਰਹੀ ਹੈ ਦੋਨਾਂ 'ਚ?
ਉਹ ਮੈਂ ਮੈਂ ਉੱਥੇ ਹੀ ਆ ਰਿਹਾ ਜੀ।
ਹਾਂ।
ਦੇਖੋ, ਇਹ ਪ੍ਰਭਾਵਿਤ ਭਾਈ ਅੰਮ੍ਰਿਤਪਾਲ ਕੋਲੋਂ ਹੀ ਆ।
ਅੱਛਾ।
ਮੈਂ ਅਗਰ ਸਿੱਧੇ ਲਫ਼ਜ਼ਾਂ 'ਚ ਕਹਾਂ, ਇਹ ਭਾਈ ਅੰਮ੍ਰਿਤਪਾਲ ਕੋਲੋਂ ਹੀ ਪ੍ਰਭਾਵਿਤ ਹੈ।
ਅੱਛਾ।
ਇਹਨੂੰ ਐ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਮਾਨਯੋਗ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਜਨਾਲਾ ਥਾਣੇ ਦੇ ਵਿੱਚ ਲਿਜਾ ਕੇ ਉਹਦੀ ਓੜ ਓਟ ਆਸਰਾ ਲਿਆ ਜਾਂ ਉਹਨੇ ਪੁਲਿਸ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਨਾਲ ਤਸ਼ੱਦਦ ਕੀਤਾ, ਜਿਹਦੇ ਨਤੀਜੇ ਵਜੋਂ ਅੱਜ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਹੈ। ਤੇ ਇਹਨੂੰ ਐ ਲੱਗਾ ਕਿ ਮੈਂ ਸ਼ਾਇਦ ਇਸ ਤਰੀਕੇ ਦੀ ਇੱਕ ਜਿਹਨੂੰ ਕਹਿੰਦਾ ਕਿ ਸਲੋ ਪੋਇਜ਼ਨ, ਜਿਹੜਾ ਮਿੱਠਾ ਜ਼ਹਿਰ ਆ, ਮੈਂ ਉਹਨੂੰ ਥੋੜ੍ਹੀ ਜਿਹੀ ਤਰੀਕੇ ਨੂੰ ਥੋੜਾ ਡਾਈਵਰਟ ਕਰ ਲਵਾਂ, ਮੈਂ ਤਲਵਾਰਾਂ ਜਾਂ ਇਦਾਂ ਦੇ ਹਥਿਆਰਾਂ ਦੇ ਨਾਲ ਨਾ ਕੰਮ ਕਰਾਂ ਕਿ ਮੈਂ ਥੋੜਾ ਜਿਹਾ ਇੱਕ ਟੈਕਨੀਕਲ ਤਰੀਕੇ ਦੇ ਨਾਲ ਜਾਂ ਕਾਨੂੰਨ ਨੂੰ ਵੀ ਥੋੜਾ ਜਿਹਾ ਨਾਲ ਲਵਾਂ ਤੇ ਥੋੜੀ ਜਿਹੀ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਤੇ ਮੈਂ ਕੋਸ਼ਿਸ਼ ਕਰਾਂ ਕਿ ਜਿਹੜੀਆਂ ਗਲਤੀਆਂ ਉਹਨੇ ਕੀਤੀਆਂ ਮੈਂ ਨਾ ਕਰਾਂ ਤੇ ਉਹਦੇ ਬਾਵਜੂਦ ਮੈਂ ਅਮੀਰ ਹੋ ਜਾਵਾਂ। ਸੋ ਇਹਦੀ ਮਨਸ਼ਾ ਆਹੀ ਸੀ।
ਜੌਨ ਜੀ, ਮੈਂ ਉੱਥੇ ਸਵਾਲ ਤੇ ਆ ਰਿਹਾ ਕਿ ਕੌਣ ਕਰਵਾ ਰਿਹਾ ਇਦਾਂ? ਤੁਸੀਂ ਵੀ ਮਿਨੋਰਟੀ ਚੋਂ, ਅਸੀਂ ਵੀ ਮਿਨੋਰਟੀ ਚ ਹਾਂ, ਸਿੱਖ ਮਿਨੋਰਟੀ ਚ ਹੈ, ਈਸਾਈ ਮਿਨੋਰਟੀ ਦੇ ਵਿੱਚ ਹੈਗੇ ਆ, ਮੁਸਲਿਮ ਮਿਨੋਰਟੀ ਚ ਹੈ, ਕੌਣ ਕਰਵਾ ਰਿਹਾ? ਸਾਰੀ ਆਪਾਂ ਘੱਟ ਗਿਣਤੀਆਂ ਚ ਹੈਗੇ ਆ ਕਿ ਅਸੀਂ ਇੱਕ ਦੂਜੇ ਨੂੰ ਕਿਉਂ ਮਿੱਧਦੇ ਆ?
ਹਾਂ, ਮੈਂ ਮੈਂ ਮੈਨੂੰ ਇਸੇ ਗੱਲ ਤੋਂ ਹੀ ਹੈਰਾਨੀ ਹੁੰਦੀ ਹੈ ਕਿ ਸਾਡੇ ਪੰਜਾਬ ਦੇ ਅੰਦਰ ਸਾਡੇ ਸਿੱਖ ਵੀਰ ਵੀ ਜਿਹੜੀ ਘੱਟ ਗਿਣਤੀ 'ਚ ਹੈ ਔਰ ਮਸੀਹੀ ਲੋਕ ਵੀ ਘੱਟ ਗਿਣਤੀ 'ਚ ਹੈ, ਮੁਸਲਿਮ ਵੀ ਘੱਟ ਗਿਣਤੀ 'ਚ ਹੈ, ਬੋਧੀ, ਜੈਨੀ ਸਾਰੇ ਘੱਟ ਗਿਣਤੀ 'ਚ ਹੈ।
ਮੁਸਲਿਮ ਵੀ ਘੱਟ ਗਿਣਤੀ 'ਚ,
ਔਰ ਬਹੁਤ ਸਾਰੀਆਂ ਸਿੱਖ ਭਾਈਚਾਰੇ ਦੀਆਂ ਔਰ ਮਸੀਹ ਭਾਈਚਾਰੇ ਦੀਆਂ ਧਾਰਮਿਕ ਜਿਹੜੀ ਸਿਮਿਲੈਰਿਟੀਜ਼ ਨੇ ਸਾਡੀਆਂ, ਕਿਉਂਕਿ ਅਸੀਂ ਵੀ ਜਿਹੜਾ ਆ ਕਿਸੇ ਦੂਜੀਆਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ ਔਰ ਸਿੱਖ ਵੀਰ ਵੀ ਜਿਹੜੇ ਕਿਸੇ ਹੋਰ ਤਰੀਕੇ ਦੀਆਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦੇ।
ਕੌਣ ਕਰਵਾ ਰਿਹਾ ਤੁਹਾਨੂੰ? ਬਦਨਾਮ ਜਾਂ ਤੁਹਾਨੂੰ ਟਾਰਗੇਟ ਕੌਣ ਕਰ ਰਿਹਾ?
ਮੈਂ ਉਹੀ ਦੱਸਦਾ ਕਿ ਇਹ ਇਹ ਜਿਹੜੇ ਆ, ਜਿਵੇਂ ਕਿ ਭਾਈ ਅੰਮ੍ਰਿਤਪਾਲ ਵੀ ਜਿਹੜੇ ਸੀਗੇ ਸਕ੍ਰਿਪਟਡ ਸੀਗੇ, ਜਿੱਦਾਂ ਉਹਨਾਂ ਨੂੰ ਵੀ ਪਿੱਛੋਂ ਕੋਈ ਫੰਡਿੰਗ ਵਾਲੀਆਂ ਤਾਕਤਾਂ, ਵਿਦੇਸ਼ੀ ਤਾਕਤਾਂ ਜਿਹੜੀਆਂ ਮੈਂ ਕਹਿ ਸਕਦਾ ਪੰਜਾਬੀ 'ਚ, ਜਿਹੜੀਆਂ ਵਿਦੇਸ਼ੀ ਤਾਕਤਾਂ ਜਿਹੜੇ ਬਹੁਤ ਵੱਡਾ ਭਾਰੀ ਲਾਲਚ ਦੇ ਕੇ ਜਿਹੜਾ ਭਾਰਤ ਦੇ ਅੰਦਰ, ਪੰਜਾਬ ਦੇ ਅੰਦਰ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣਾ ਚਾਹੁੰਦੇ, ਤੇ ਇਹ ਆਬਵੀਅਸਲੀ ਕਿ ਉਹ ਉਹੀ ਸ਼ਕਤੀਆਂ ਜਿਹੜੀਆਂ ਉਹ ਇਹ ਗੁਰਪ੍ਰੀਤ ਦੇ ਪਿੱਛੇ ਵੀ ਕੰਮ ਕਰ ਰਹੀਆਂ ਨੇ।
ਚੰਡੀਗੜ੍ਹ ਛਾਲੀ 'ਚ ਪ੍ਰੈਸ ਕਾਨਫਰੰਸ ਹੋਈ ਹੈ, baba gurpreet ਕਰਕੇ ਗਏ ਨੇ, ਨਾਲ ਤੁਹਾਡਾ ਹੀ ਭਾਈਚਾਰੇ ਦੇ ਸੁਖਜਿੰਦਰ ਗਿੱਲ ਮੌਜੂਦ ਸੀ। ਉਹ ਕਹਿੰਦੇ ਵੀ ਅੰਕੁਰ ਨਰੂਲਾ ਹੋ ਗਿਆ, ਜਿੰਨੇ ਇਹ ਚਮਤਕਾਰ ਕਰਨ ਵਾਲੇ ਸਾਡੇ ਧਰਮ ਦੇ, ਇਹ ਗਿੱਲ ਦਾ ਕਹਿਣਾ ਸੀ, ਜਿਹੜੇ ਅਗਵਾਈ ਕਰਨ ਵਾਲੇ ਬਣੇ ਹੋਏ ਨੇ, ਕਹਿੰਦੇ ਨਬੀ ਬਣੇ ਹੋਏ ਨੇ, ਰੱਬ ਬਣੇ ਹੋਏ ਨੇ, ਆਪਣੇ ਆਪ ਨੂੰ ਸਭ ਪਖੰਡ ਕਰ ਰਹੇ ਨੇ, ਸਭ ਆਪਣੇ ਚੀਜ਼ਾਂ ਵੇਚ ਰਹੇ ਹੈਗੇ ਨੇ। ਇਸ ਤੇ ਕੀ ਕਹਿੰਦੇ ਨੇ?
ਦੇਖੋ, ਇਹ ਤੁਹਾਡੇ ਇੱਕ ਸਵਾਲ,
ਗਿੱਲ ਤੁਹਾਡੇ ਭਾਈਚਾਰੇ ਦਾ ਹੀ ਹੈ ਨਾ?
ਬਿਲਕੁਲ ਨਹੀਂ ਜੀ, ਗਿੱਲ ਸਾਡੇ ਭਾਈਚਾਰੇ ਨੂੰ
ਉਹਨਾਂ ਨੇ ਕਿਹਾ, ਉਹ ਚੰਡੀਗੜ੍ਹ ਕਹਿੰਦੇ ਮੈਂ ਉੱਨੀ ਚਰਚ ਨਾਲ ਜੁੜਿਆ ਹੋਇਆ, ਮੇਰੇ ਪੜਦਾਦੇ ਪੜਦਾਦੇ ਸਭ ਈਸਾਈ ਨੇ, ਉਹ ਖੁਦ ਕਹਿੰਦੇ ਪਏ।
ਦੇਖੋ, ਚਰਚ ਦੇ ਵਿੱਚ ਕੋਈ ਵੀ ਜਾ ਸਕਦਾ ਹੈ, ਚਰਚ ਦੇ ਅੰਦਰ ਕੋਈ ਵੀ ਸੇਵਾ ਕਰ ਸਕਦਾ ਹੈ, ਚਰਚ ਦੇ ਅੰਦਰ ਕੋਈ ਵੀ ਜਿਹੜੀ ਆ ਪ੍ਰਾਰਥਨਾ ਪ੍ਰੇਅਰ ਨੂੰ ਅਟੈਂਡ ਕਰ ਸਕਦਾ ਹੈ।
ਪੁੱਛਿਆ, ਮੈਂ ਉਹਨਾਂ ਨੇ ਪੁੱਛਿਆ ਸੀ, ਮੈਂ ਕਿਹਾ ਤੁਸੀਂ ਕਨਵਰਟ ਈਸਾਈ ਹੋ ਕਿ ਤੁਹਾਡੇ ਬਜ਼ੁਰਗ ਸੀਗੇ? ਕਹਿੰਦੇ ਮੇਰੇ ਬਜ਼ੁਰਗ ਈਸਾਈ ਨੇ, ਮੈਂ ਕਨਵਰਟ ਨਹੀਂ ਹੋਇਆ ਪਿਆ।
ਮੈਂ ਤੇ ਚਲੋ ਇੱਕ ਮੈਂ ਤੁਹਾਨੂੰ ਜ਼ਰੂਰ ਉਦਾਹਰਨ ਦਊਂਗਾ ਕਿ ਅੱਜ ਵੀ ਅਗਰ ਸੁਖਜਿੰਦਰ ਗਿੱਲ ਦੇ ਤੁਸੀਂ ਸਰਟੀਫਿਕੇਟ ਚੱਕੋਗੇ ਜਾਂ ਇਹਨਾਂ ਦੇ ਪਿਛਲੇ ਪਿਛੋਕੜ ਦੇ ਸਬੂਤ ਚੱਕੋਗੇ, ਤੁਹਾਨੂੰ ਕਿਤੇ ਵੀ ਜਿਹੜਾ christian ਜਿਹੜਾ ਉਹਦੇ ਵਿੱਚ
ਤੁਹਾਡੇ ਕੋਲ ਕੋਈ ਸਬੂਤ ਹੈ? ਤੁਹਾਨੂੰ ਲੱਗਦਾ ਕਿੱਥੋਂ ਹੈ ਕਿ ਈਸਾਈ ਨਹੀਂ ਹੈਗਾ? ਕੋਈ ਇਹੋ ਜਿਹਾ ਹਿੰਟ ਦੇਣਾ ਚਾਹੋ।
ਦੇਖੋ, ਨਾ ਨਾ ਤੇ ਇਹਦੇ ਫਾਦਰ ਸਾਹਿਬ ਦੇ ਪਿੱਛੇ ਮਸੀਹ ਲੱਗਦਾ, ਨਾ ਤੇ ਇਹਦੇ ਆਪਣੇ ਮਸੀਹ ਲੱਗਦਾ ਆ, ਔਰ ਨਾ ਹੀ ਇਹਦੇ ਜਿਹੜੇ ਰਿਸ਼ਤੇਦਾਰ ਜਿਹੜੇ ਦੂਸਰੇ ਦੂਸਰੇ ਸ਼ਹਿਰਾਂ 'ਚ ਨੇ, ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਨੇ, ਜਿਹਦਾ ਇਹਨਾਂ ਨੇ ਅਕਸਰ ਮੇਰੇ ਨਾਲ ਜ਼ਿਕਰ ਵੀ ਕੀਤਾ ਕਿ ਮੇਰੇ ਜਿਹੜੇ ਨਾਨਕੇ ਆ ਉਹ ਜਿਹੜੇ ਆ ਅੰਮ੍ਰਿਤਸਰ ਤੋਂ, ਉਹਨਾਂ ਦੇ ਮਗਰ ਵੀ ਕਿਤੇ ਮਸੀਹ ਨਹੀਂ ਲੱਗਦਾ ਔਰ ਆਪਾਂ ਨੇੜੇ ਉਹਨਾਂ ਨੂੰ ਜਾਣਦੇ।
ਕਿਹੜੇ ਪਰਿਵਾਰ ਨਾਲ ਸੰਬੰਧ ਆ ਉੱਥੇ? ਕੋਈ ਮਸ਼ਹੂਰ ਵਿਅਕਤੀ ਹੋਇਆ ਉਹ ਵੀ, ਕੋਈ ਲਾਅ ਐਂਡ ਆਰਡਰ ਬ੍ਰੇਕ ਕਰਨ ਵਾਲਾ ਵਿਅਕਤੀ ਹੈ, ਕੋਈ ਦਾ ਰਿਸ਼ਤੇਦਾਰ ਹੈ ਕੋਈ?
ਆ ਬਿਲਕੁਲ, ਉਹ ਇਹਦੇ ਜਿਹੜਾ ਇੱਕ ਕਹਿ ਸਕਦੇ ਕਿ ਕ੍ਰਿਮੀਨਲ ਬੈਕਗ੍ਰਾਉਂਡ ਦਾ ਬੰਦਾ ਹੈ ਜਿਹੜੇ ਇਹਦੇ ਨਾਨਕਿਆਂ ਦਾ, ਜਿਹੜਾ ਕਈ ਵਾਰੀ ਜੇਲ੍ਹ ਜਾ ਕੇ ਵੀ ਆਇਆ ਆ, ਜਿਹਦਾ ਨਾਮ ਮਲਕੀਤ ਟੁੰਡਾ ਕਰਕੇ ਆ। ਉਹ ਹਿਸਟਰੀ ਸ਼ੀਟਰ ਹੈ, ਉਹ ਤੇ ਸਾਰਿਆਂ ਨੂੰ ਪਤਾ ਆ। ਤੇ ਮੈਂ ਸਮਝਦਾ ਕਿ ਜੇ ਇਹਦੇ ਰਿਸ਼ਤੇਦਾਰ
ਇਹਦਾ ਇਹਦਾ ਕੀ ਲੱਗਦਾ ਸੁਖਜਿੰਦਰ ਗਿੱਲ ਦਾ? ਉਹ
ਇਹਦੇ ਨਾਨਕੇ ਪਰਿਵਾਰ ਚੋਂ ਇਹਦਾ ਕਜ਼ਨ ਬ੍ਰਦਰ ਲੱਗਦਾ ਜੀ।
ਅੱਛਾ, ਠੀਕ ਹੈ।
ਸੋ ਇਸ ਕਰਕੇ ਕਿਉਂਕਿ ਉਹਨਾਂ ਦਾ ਪਿਛੋਕੜ ਵੀ ਜਿਹੜਾ ਆ ਮਸੀਹੀ ਬਿਲਕੁਲ ਨਹੀਂ ਆ, ਔਰ ਸਾਨੂੰ ਇਨ ਬਿਨ ਇਸ ਗੱਲ ਦਾ ਪਤਾ ਆ ਕਿ ਜੇ ਉਹਨਾਂ ਦਾ ਨਹੀਂ ਆ, ਜੇ ਇਹਦੇ ਨਾਨਕੇ ਆ, ਤੇ ਫਿਰ ਇਹ ਵੀ ਮਸੀਹ ਨਹੀਂ ਆ। ਅਗਰ ਤੁਸੀਂ ਇਹਨਾਂ ਦਾ ਸਰਟੀਫਿਕੇਟ ਵੀ ਚੱਕੋਗੇ, ਐਜੂਕੇਸ਼ਨਲ ਸਰਟੀਫਿਕੇਟ ਚੱਕੋਗੇ ਜਾਂ ਜਿਹੜਾ ਜਾਤ ਦਾ ਇੱਕ ਸਰਟੀਫਿਕੇਟ ਹੁੰਦਾ, ਉਹਦੇ ਪਿੱਛੇ ਵੀ ਤੁਹਾਨੂੰ ਮਸੀਹ ਬਿਲਕੁਲ ਨਹੀਂ, ਕਾਸਟ ਵਾਲਾ।
ਤੁਸੀਂ ਇਹ ਦਾਅਵਾ ਕਰ ਰਹੇ ਹੋ ਵੀ ਸੁਖਜਿੰਦਰ ਗਿੱਲ ਮਸੀਹ ਨਹੀਂ ਹੈ?
ਡੈਫੀਨਿਟਲੀ ਮਸੀਹ ਨਹੀਂ ਹੈ।
ਇੱਕ ਇੱਕ ਤੁਹਾਡੇ ਧਰਮ ਦੀ ਗੱਲ ਬੜੀ ਜਿਹੜੀ ਚੰਗੀ ਵੀ ਹੈ, ਲੋਕਾਂ ਨੂੰ ਲੱਗਦੀ ਵੀ ਹੈ ਚੰਗੀ, ਕਿ ਤੁਹਾਡੇ ਧਰਮ ਧਰਮ 'ਚ ਕੋਈ ਜਾਂਦਾ ਜੇ ਧਰਮ ਪਰਿਵਰਤਨ ਕਰਦਾ ਹੈ ਤਾਂ ਉਹਨੂੰ ਆਪਣਾ ਨਾਮ ਬਦਲਣਾ ਜ਼ਰੂਰੀ ਨਹੀਂ ਹੈ, ਮਸੀਹ ਲਾਣਾ ਜ਼ਰੂਰੀ ਨਹੀਂ ਹੈਗਾ, ਇਹ ਵੀ ਤੁਸੀਂ ਲੋਕ ਕਹਿੰਦੇ ਹੋ।
ਮਰਵਾਹਾ ਸਾਹਿਬ, ਪਹਿਲੀ ਗੱਲ ਤਾਂ ਇਹ ਹੈ ਕਿ christian ਕਮਿਊਨਿਟੀ ਦੇ ਅੰਦਰ ਕਦੇ ਵੀ ਕਿਤੇ ਧਰਮ ਪਰਿਵਰਤਨ ਨਹੀਂ ਕਰਾਇਆ ਜਾਂਦਾ। ਤੁਸੀਂ ਸਾਨੂੰ ਕੋਈ ਇੱਕ ਉਦਾਹਰਨ
ਆਪਣੀ ਇੱਛਾ ਨਾਲ ਕੋਈ ਜਾਣਾ ਚਾਹੇ?
ਡੈਫੀਨਿਟਲੀ, ਉਹ ਆਲਵੇਜ਼ ਉਹ ਹਰੇਕ ਦਾ welcome ਹੈ ਜੀ।
ਉਹ ਤੇ ਕੋਈ ਕਿਸੇ ਵੀ ਧਰਮ 'ਚ ਜਾਵੇ।
ਦੇਖੋ, ਉਹ ਤੇ ਅਸੀਂ ਵੀ ਹਰਮੰਦਰ ਸਾਹਿਬ ਵੀ ਜਾਂਦੇ ਆ, ਦੁਰਗਿਆਣਾ ਤੀਰਥ ਵੀ ਜਾਂਦੇ ਆ, ਸਾਡਾ ਦਿਲ ਕਰੇ ਅਸੀਂ ਵੈਸ਼ਨੋ ਦੇਵੀ ਦੇ ਵੀ ਜਾਂਦੇ ਆ, ਉਹ ਉਹ ਨਹੀਂ, ਮੱਥਾ ਨਹੀਂ ਅਸੀਂ ਟੇਕਦੇ ਕਹਿ ਸਕਦੇ, ਹਾਂ ਅਸੀਂ ਜਾਂਦੇ ਆ, ਇੱਜ਼ਤ ਮਾਨ ਕਰਦੇ ਆ, ਆਦਰ ਕਰਦੇ ਆ, ਉਹ ਅਸੀਂ ਇੱਜ਼ਤ ਤੇ ਮਾਨ ਵਾਸਤੇ ਹਰੇਕ ਤਰ੍ਹਾਂ ਜਾ ਸਕਦੇ ਆ।
ਬਿਲਕੁਲ ਠੀਕ ਹੈ, ਪੀਰ ਦੇ ਮੱਥਾ ਟੇਕਦੇ ਆ। ਸ਼ਰਧਾ ਹੈਗੀ ਠੀਕ ਹੈ।
ਉਹ ਵੀ ਜਿਹੜਾ ਵੀ ਆ ਸਾਡੇ ਜਿਹੜੇ ਆ ਚਰਚ ਜਾ ਸਕਦਾ, ਕੋਈ ਦਿੱਕਤ
ਮੈਂ ਤੁਹਾਨੂੰ ਇਹ ਸਵਾਲ ਪੁੱਛਿਆ ਵੀ ਜੇ ਮਸੀਹ ਨਹੀਂ ਲਾਇਆ ਤਾਂ ਮਤਲਬ ਇਹ ਥੋੜੀ ਕਿ ਮਸੀਹ ਹੈ ਨਹੀਂ ਹੈ ਗਿੱਲ।
ਨਹੀਂ, ਮੈਂ ਇਹ ਕਹਿ ਰਿਹਾ ਹਾਂ ਕਿ ਜੇ ਉਹ ਇਹ ਦਾਅਵਾ ਕਰਦਾ ਕਿ ਮੈਂ ਕੈਥਲਿਕ ਚਰਚ ਦੇ ਨਾਲ ਜੁੜਿਆ ਹਾਂ, ਮੈਂ ਕੈਥਲਿਕ, ਮੈਂ ਜਿਹੜਾ ਦਾਦੇ ਬਾਬੇ ਤੋਂ ਮੇਰਾ ਬੌਰਨ christian ਹੈ, ਉਹਦੇ ਉੱਪਰ ਮੈਂ ਪ੍ਰਸ਼ਨ ਚਿੰਨ੍ਹ ਲਗਾ ਰਿਹਾ ਕਿ ਉਹਦੇ ਅਗਰ ਤੁਸੀਂ ਚੱਕੋਗੇ ਉਹਦੇ ਵਿੱਚ ਤੁਹਾਨੂੰ ਬਿਲਕੁਲ ਵੀ ਉਹ ਮਸੀਹ ਨਹੀਂ ਮਿਲੇਗਾ।
ਅੱਛਾ, ਗਿੱਲ ਨੇ ਜਿਹੜਾ ਆਪਾਂ baba gurpreet ਨਾਲ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ, ਉਹਨਾਂ ਨੇ ਈਸਾਈਆਂ ਨੂੰ ਮਾੜਾ ਨਹੀਂ ਕਿਹਾ। ਉਹ ਇਹ ਕਹਿ ਰਹੇ ਆ ਵੀ ਆ ਅੰਕੁਰ ਨਰੂਲਾ ਜਾਂ ਬਰਜਿੰਦਰ ਜੋ ਕਰਦੇ ਨੇ, ਚਮਤਕਾਰ ਦਿਖਾਉਂਦੇ ਨੇ ਕਿ ਬੰਦੇ ਨੂੰ ਪੈਰਾਲਾਈਜ਼ ਹੋਇਆ ਸੀ, ਬੰਦੇ ਨੂੰ ਕੈਂਸਰ ਸੀ, ਉਹਨਾਂ ਨੇ ਪ੍ਰੇਅਰ ਕਰਕੇ ਪ੍ਰਭੂ ਦਾ ਨਾਮ ਲੈ ਕੇ ਤੇ, ਤੇ ਪਾਣੀ ਛਿੜਕਿਆ ਜਾਂ ਤੇਲ ਛਿੜਕਿਆ, ਉਹ ਠੀਕ ਹੋ ਗਿਆ, ਵੀ ਇਹ ਪਖੰਡ ਹੈ, ਇਸ ਤੋਂ ਬਚੋ। ਇਸ ਤੇ ਤੁਹਾਨੂੰ ਇਤਰਾਜ਼ ਹੈ?
ਦੇਖੋ, ਮੈਂ ਹਮੇਸ਼ਾ ਹੀ ਹਰੇਕ ਧਰਮ ਦੀ ਔਰ ਹਰੇਕ ਗ੍ਰੰਥ ਦੀ ਗੱਲ ਕਰਦਾ ਹੁੰਦਾ ਦੇਖੋ, ਜੇਕਰ ਹਰਮੰਦਰ ਸਾਹਿਬ ਦੇ ਵਿੱਚ ਜਾ ਕੇ ਕਾਲੇ ਕਾਂ ਜਿਹੜੇ ਆ ਸਰੋਵਰ ਦੇ ਵਿੱਚੋਂ ਨਹਾ ਕੇ ਹੰਸ ਬਣ ਜਾਂਦੇ ਨੇ, ਚਿੱਟੇ ਹੋ ਸਕਦੇ, ਤੇ ਫਿਰ ਉਹ ਵੀ ਕੁਦਰਤ ਦਾ ਚਮਤਕਾਰ ਹੈ।
ਹਾਂ ਹੂੰ ਜੀ। ਹੂੰ ਹੂੰ ਹੂੰ
ਤੇ ਜੇਕਰ ਕੋਈ ਦੁੱਖ ਭੰਜਨੀ ਬੇਰੀ ਦੇ ਬੇਰ ਖਾ ਕੇ ਕਿਸੇ ਨੂੰ ਸ਼ਿਫਾ ਮਿਲਦੀ ਹੈ ਤੇ ਫਿਰ ਉਹ ਵੀ ਚਮਤਕਾਰ ਹੈ।
ਹੂੰ ਹੂੰ
ਤੇ ਫਿਰ ਜੇਕਰ ਕੋਈ ਵੈਸ਼ਨੋ ਦੇਵੀ ਦੇ ਜਾਂਦੇ ਆ, ਜੇ ਕੋਈ ਉੱਥੋਂ ਕਿਸੇ ਨੂੰ ਸ਼ਿਫਾ ਪ੍ਰਾਪਤ ਹੁੰਦੀ ਤਾਂ ਫਿਰ ਉਹ ਵੀ ਚਮਤਕਾਰ ਹੈ।
ਹੂੰ ਸਵਾਲ ਇਹ ਹੈ ਜੌਨ ਜੀ, ਦੇਖੋ ਤੁਹਾਨੂੰ ਮੈਂ ਇੱਥੇ ਰੋਕ ਰਿਹਾ, ਆਪਾਂ ਦਰਬਾਰ ਸਾਹਿਬ ਦੀ ਗੱਲ ਕੀਤੀ, ਆਪਾਂ ਵੈਸ਼ਨੋ ਦੇਵੀ ਦੀ ਗੱਲ ਕੀਤੀ, ਇਹ ਬਹੁਤ ਵੱਡੇ ਸਥਾਨ ਨੇ। ਆ ਬਰਜਿੰਦਰ ਤੇ ਅੰਕੁਰ ਨਰੂਲਾ ਤੁਹਾਡੇ ਮੇਰੇ ਵਰਗੇ ਕਲਯੁੱਗ 'ਚ ਜੰਮੇ ਬੰਦੇ ਨੇ, ਇਹ ਨਬੀ ਬਣ ਸਕਦੇ ਆ, ਰੱਬ ਬਣ ਸਕਦੇ ਆ?
ਜੀ ਜੀ ਇਹ ਦੋ ਚੀਜ਼ਾਂ ਨੇ ਜੀ, ਨਬੀ ਤੇ ਬਣ ਸਕਦੇ ਆ ਲੇਕਿਨ ਰੱਬ ਨਹੀਂ ਬਣ ਸਕਦੇ।
ਹਾਂਜੀ, ਹਾਂ, ਤੇ ਫਿਰ ਇਹ ਤਾਂ ਰੱਬ ਵਰਗੇ ਹੀ ਦੱਸਦੇ ਨਾ ਆਪਣੇ ਆਪ ਨੂੰ।
ਨਹੀਂ ਨਹੀਂ, ਇਹ ਤਾਂ ਕਦੇ ਨਹੀਂ।
ਹਾਂ, ਤੁਸੀਂ ਮੰਨੋਗੇ?
ਇਹ
ਅੱਛਾ, ਐਨ ਮੰਨੋਗੇ ਉਸ ਜਲ ਨਾਲ ਪੈਰਾਲਾਈਜ਼ ਠੀਕ ਹੋ ਜਾਏਗਾ, ਅਧਰੰਗ ਠੀਕ ਹੋ ਜਾਏਗਾ, ਜਿਹਨੂੰ ਦਿਖਦਾ ਨਹੀਂ ਉਹਨੂੰ ਦਿਖਣ ਲੱਗ ਜਾਏਗਾ, ਜਿਹੜਾ ਬੋਲ ਨਹੀਂ ਸਕਦਾ ਉਹ ਬੋਲਣ ਲੱਗ ਜਾਏਗਾ, ਜਿਹੜਾ ਤੁਰ ਨਹੀਂ ਸਕਦਾ ਉਹ ਤੁਰਨ ਲੱਗ ਜਾਏਗਾ, ਇੰਨੀ ਤਾਕਤ ਹੈ?
ਮੈਂ ਤੁਹਾਨੂੰ ਮੈਂ ਉਹੀ ਬੇਨਤੀ ਕਰਨ ਲੱਗਾ ਮਰਵਾਹਾ ਸਾਹਿਬ ਕਿ ਤੁਸੀਂ ਇੱਕ ਵੀ ਸ਼ਬਦ ਜਦੋਂ ਪ੍ਰਚਾਰ ਕਰਦੇ ਨੇ, ਚਾਹੇ ਅੰਕੁਰ ਨਰੂਲਾ ਜੀ ਹੋਣ, ਚਾਹੇ ਅੰਮ੍ਰਿਤਸਰ ਤੋਂ ਸਾਡੇ ਮਾਨਯੋਗ ਸੁਖਪਾਲ ਲਾਣਾ ਜੀ ਹੋਣ, ਚਾਹੇ ਸਾਡੇ ਖੋਜੇਵਾਲ ਸਾਹਿਬ ਹੋਣ, ਬਜਿੰਦਰ ਜੀ ਹੋਣ, ਉਹਨਾਂ ਨੇ ਕਦੇ ਨਹੀਂ ਇਹ ਗੱਲ, ਤੁਸੀਂ ਕਦੇ ਵੀ ਇਹ ਗੱਲ ਰਿਕਾਰਡ ਦੇ ਵਿੱਚੋਂ ਤੁਸੀਂ ਨਹੀਂ ਦੇਖੀ ਹੋਏਗੀ, ਉਹਨਾਂ ਨੇ ਕਦੇ ਨਹੀਂ ਕਿਹਾ ਹੋਊਗਾ ਕਿ ਮੈਂ ਰੱਬ ਆ ਜਾਂ ਮੈਂ ਕਿਸੇ ਨੂੰ ਚੰਗਾ ਕੀਤਾ।
ਹਾਂਜੀ। ਹੂੰ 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 ਹਾਂ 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 ਹਾਂ
ਉਹ ਉਹ ਹਮੇਸ਼ਾ ਹੀ ਕਹਿੰਦੇ ਨੇ ਚੰਗਾ ਕਰਨ ਵਾਲਾ ਉਹ ਪਰਮੇਸ਼ਵਰ ਹੈ, ਅਰਦਾਸ ਕਰਨ ਵਾਲਾ ਮੈਂ ਆ, ਵਿਸ਼ਵਾਸ ਤੁਸੀਂ ਕਰਨਾ।
ਅੱਛਾ। ਹੂੰ ਹੂੰ ਹਾਲਾਂਕਿ ਦੇਖੋ ਭਾਸ਼ਾ ਅਲੱਗ-ਅਲੱਗ ਹੋਏਗੀ, ਜੋ ਤੁਹਾਡੀ ਪ੍ਰੇਅਰ ਹੁੰਦੀ ਹੈ ਉਹੀ ਹਿੰਦੀ ਦੇ ਵਿੱਚ ਹਿੰਦੂਆਂ ਲਈ ਪ੍ਰਾਰਥਨਾ ਹੋਗੀ, ਸਿੱਖੀ ਚ ਅਰਦਾਸ ਹੋਗੀ, ਉਹ ਮੁਸਲਮਾਨਾਂ ਕੋਲ ਦੁਆ ਹੋਗੀ। ਚੀਜ਼ ਤਾਂ ਹੋਈ ਹੈ, ਸੁਨੇਹਾ ਤਾਂ ਰੱਬ ਤੱਕ ਜਾਣਦਾ ਹੀ ਹੈ ਸਭ ਦਾ।
ਬਿਲਕੁਲ ਬਿਲਕੁਲ ਬਿਲਕੁਲ।
ਹੂੰ ਤੇ ਫਿਰ ਉਹ ਉਹ ਇੰਨੀ ਤਾਕਤ ਇੰਨਾ ਦਿਖਾਣਾ, ਫਿਰ ਕਹਿੰਦੇ ਪੈਸਾ ਬੜਾ ਲੈਂਦੇ ਆ, ਲੱਖਾਂ ਰੁਪਇਆ ਕਹਿੰਦੇ ਉਹ ਲਿਆ ਵੀ ਜਾ ਰਿਹਾ। ਏਦਾਂ ਜਿਹੜਾ ਕੋਈ ਕਿਸੇ ਦੀ ਪਰਉਪਕਾਰ ਕਰ ਰਿਹਾ ਉਹ ਫਿਰ ਪੈਸਾ ਵੀ ਇਕੱਠਾ ਕਰ ਰਿਹਾ, ਸਿੱਧੇ ਦੋਸ਼ ਹੈ ਇਹਨਾਂ ਤੇ।
ਦੇਖੋ ਦੇਖੋ ਦੋ ਚੀਜ਼ਾਂ ਜਿਹੜੇ ਸਾਡੇ ਮਸੀਹੀ ਲੋਕਾਂ ਉੱਪਰ ਥੋਪੀਆਂ ਜਾਂਦੀਆਂ, ਮੈਂ ਤਾਂ ਸਮਝ ਗਿਆ, ਇੱਕ ਸਕ੍ਰਿਪਟ ਲਿਖੀ ਗਈ ਆ ਕਿ ਇੱਕ ਤੁਸੀਂ ਜਬਰੀ ਧਰਮ ਪਰਿਵਰਤਨ ਕਰਦੇ ਹੋ, ਦੂਸਰਾ ਤੁਸੀਂ ਪੈਸੇ ਦੇ ਕੇ ਧਰਮ ਪਰਿਵਰਤਨ ਕਰਦੇ ਹੋ।
ਹਾਂ ਹਾਂ, ਬਿਲਕੁਲ ਠੀਕ ਹੈ, ਜ਼ਬਰਦਸਤੀ ਲੋਕ ਜੋੜਦੇ ਉਹਨਾਂ ਹਾਂ
ਹੁਣ ਤੁਸੀਂ ਇਹ ਕਹਿ ਦਿੱਤਾ ਕਿ ਤੁਸੀਂ ਪੈਸੇ ਦਿੰਦੇ ਨਹੀਂ ਹੋ, ਉਲਟਾ ਲੈਂਦੇ ਹੋ।
ਹਾਂ ਹਾਂ
ਹੁਣ ਤੁਸੀਂ ਆਪਣੇ ਸਵਾਲ ਦਾ ਜਵਾਬ ਆਪ ਹੀ ਦੇ ਦਿੱਤਾ ਕਿ ਜਿਵੇਂ ਕੋਈ ਹਰਮੰਦਰ ਸਾਹਿਬ ਜਾ ਕੇ ਕੋਈ ਦਸ ਰੁਪਏ ਸੌ ਰੁਪਏ ਜਿਹੜਾ ਆਪਣੀ ਮਰਜ਼ੀ ਦੇ ਨਾਲ ਚੜਾਉਂਦਾ ਆ, ਉਹ ਚਾਹੇ ਚੋ ਉਹ ਸੀਤਲਾ ਮੰਦਰ ਜਾਂਦਾ, ਚਾਹੇ ਦੇਵੀ ਤਲਾਬ ਮੰਦਰ, ਕਿਸੇ ਵੀ ਧਾਰਮਿਕ, ਉਹ ਜਿਹੜਾ ਆ ਉਹ ਵੀ ਉਹੀ ਮੋਹੀ ਮਰਿਆਦਾ ਦੇ ਤਹਿਤ ਜਦੋਂ ਕੋਈ ਸਾਡੇ ਚਰਚ ਆਉਂਦਾ ਹੈ, ਆਪਣੀ ਮਰਜ਼ੀ ਨਾਲ ਕੋਈ ਦਸ ਰੁਪਏ ਦੇ ਰਿਹਾ, ਕੋਈ ਸੌ ਦੇ ਰਿਹਾ, ਕੋਈ ਹਜ਼ਾਰ ਦੇ ਰਿਹਾ।
ਹਾਂ ਹਾਂ ਸ਼ਰਧਾ, ਹਾਂ, ਕਿਸੇ ਵੀ ਧਾਰਮਿਕ ਸਥਾਨ ਜਾਵੇ। ਹੂੰ ਚਰਚਾ 'ਚ ਗੋਲਕ ਤਾਂ ਨਹੀਂ ਹੁੰਦੀ?
ਬਿਲਕੁਲ ਗੋਲਕ ਨਹੀਂ ਹੁੰਦੀ ਜੀ।
ਹਾਂ, ਫਿਰ ਉਹ ਪੈਸੇ ਕੌਣ ਫੜਦਾ?
ਉਹ ਸਾਡੇ ਜਿਹੜਾ ਇੱਕ ਕਲਚਰ ਹੈ, ਬਾਈਬਲ ਦਾ ਸਿਧਾਂਤ ਹੈ, ਇੱਕ ਥੈਲੀ ਬਣੀ ਹੁੰਦੀ ਹੈ, ਉਹਦੇ ਵਿੱਚ ਆਪਣੀ ਮਰਜ਼ੀ ਨਾਲ ਉਸ ਥੈਲੀ ਨੂੰ ਜਿਹੜਾ ਆ ਸੰਗਤ ਦੇ ਵਿੱਚ ਲਿਜਾਇਆ ਜਾਂਦਾ ਆ, ਉਹਦੇ ਵਿੱਚ ਆਪਣੀ ਮਰਜ਼ੀ ਨਾਲ ਜਿਹੜਾ ਕੋਈ ਜਿੰਨੀ ਵੀ ਕਿਸੇ ਦੀ ਸ਼ਰਧਾ ਆ ਉਹ ਆਰਾਮ ਨਾਲ ਪਾ ਸਕਦਾ।
ਹਾਂ, ਅੱਛਾ, ਠੀਕ ਹੈ, ਪਾ ਸਕਦਾ ਹੈ, ਠੀਕ ਹੈ। ਫਿਰ ਤੁਸੀਂ ਕੀ ਕਹਿੰਦੇ ਹੋ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਜੋ ਕਰ ਰਹੇ ਨੇ ਜਾਂ ਫਿਰ ਆਪਣਾ ਇਹ ਸੁਖਜਿੰਦਰ ਗਿੱਲ? ਇੱਕ ਸਵਾਲ ਮੇਰੇ ਜ਼ਿਹਨ 'ਚ ਹੋਰ ਆ ਗਿਆ, ਅੰਕੁਰ ਨਰੂਲਾ ਸੰਬੰਧ ਲੁਧਿਆਣੇ ਦੀ ਕੁੜੀ ਹੈ ਵਨੀਤ ਕੌਰ, ਸਿੱਖਾਂ ਦੀ ਕੁੜੀ ਹੈ, ਤੁਸੀਂ ਇਹਦੀ ਵੀਡੀਓ ਦੇਖੇ ਹੋਣੇ, ਕਹਿੰਦੀ ਮੈਨੂੰ ਵੀ ਇਹਨਾਂ ਨਾਲ ਜੁੜਨ ਦਾ ਮੌਕਾ ਮਿਲਿਆ ਸੀਗਾ ਤੇ ਹੁਣ ਉਹ ਬੜੇ ਖੁਲਾਸੇ ਜੇ ਕਰ ਰਹੀ ਹੈ ਤੇ ਕਹਿੰਦੀ ਵੀ ਅੰਕੁਰ ਨਰੂਲਾ ਤੇ ਸਰਕਾਰੀ ਸਿਸਟਮ ਦੀ ਤਾਕਤ ਇੰਨੀ ਹੈ, ਮੈਨੂੰ ਪਾਗਲ ਸ਼ੋਅ ਕਰਨ ਲੱਗੇ ਹੋਏ ਨੇ।
ਹਾਂ,
ਉਹ ਵੀ ਬੜੇ ਖੁਲਾਸੇ ਕਰਦੀ ਪਈ ਹੈ, ਉਸ ਤੇ ਕੀ ਕਹਿੰਦੇ ਹੋ?
ਦੇਖੋ ਜੀ, ਪਹਿਲੀ ਗੱਲ ਤੇ ਮੈਂ ਵਿਨੀਤ ਕੌਰ,
ਹੂੰ ਹੂੰ ਦੇ ਵੀਡੀਓ ਤੁਸੀਂ ਦੇਖੇ ਹੋਣਗੇ ਜ਼ਰੂਰ।
ਮੈਂ ਮੈਂ ਉਸ ਵਿਸ਼ੇ ਤੇ ਕੋਈ ਬਹਿਸ ਤੇ ਨਹੀਂ ਸੀ ਕਰਨਾ ਚਾਹੁੰਦਾ, ਪਰ ਫਿਰ ਵੀ ਕਿਉਂਕਿ ਅਗਰ ਤੁਸੀਂ ਸਵਾਲ, ਹਾਂ, ਕਿਉਂਕਿ ਅਗਰ ਤੁਸੀਂ ਸਵਾਲ ਕੀਤਾ ਤੇ ਮੇਰਾ ਜਵਾਬ ਦੇਣਾ ਬਣਦਾ।
ਹਾਂ ਹਾਂ, ਕਿਉਂਕਿ ਗੱਲ ਈਸਾਈ ਭਾਈਚਾਰੇ ਦੀ ਹੋ ਰਹੀ ਹੈ। ਹਾਂ ਜੀ।
ਵਨੀਤ ਕੌਰ ਜਿਹੜੀ ਸੀਗੀ, ਇਹ ਪਹਿਲੇ ਇੱਕ pastor ਦੇ ਤੌਰ ਤੇ ਕੰਮ ਕਰਦੀ ਸੀ।
ਹੂੰ ਖੁਦ ਇਹ ਕਨਵਰਟ ਹੈਗੀ ਈਸਾਈਆਂ 'ਚ?
ਡੈਫੀਨੇਟਲੀ, ਆ ਬਿਲਕੁਲ ਬਿਲਕੁਲ, ਇਹ pastor ਦੇ ਤੌਰ ਤੇ ਕੰਮ, ਨਾ ਬਿਲਕੁਲ ਨਹੀਂ ਕੀਤਾ, ਇਹ pastor ਦੇ ਤੌਰ ਤੇ ਕੰਮ ਕਰਦੇ ਸੀ, ਬਾਈਬਲ ਦਾ ਪ੍ਰੀਚ ਕਰਦੇ ਸੀ।
ਅੱਛਾ, ਪਰ ਇਹ ਨਾਮ ਨਹੀਂ ਚੇਂਜ ਕੀਤਾ। ਅੱਛਾ ਅੱਛਾ ਅੱਛਾ, ਪ੍ਰਚਾਰਕ ਸੀ ਈਸਾਈ ਧਰਮ ਦੀ।
ਕਿਸੇ ਗੱਲੋਂ ਇਹਦੀ, ਹਾਂ ਬਿਲਕੁਲ, ਕਿਸੇ ਗੱਲੋਂ ਇਹਦੀ ਜਿਹੜੀ ਆ ਅਣਬਣ ਹੋ ਗਈ ਅੰਕੁਰ ਨਰੂਲਾ ਜੀ ਨਾਲ।
ਹਾਂ ਅੱਛਾ,
ਔਰ ਇਹਦਾ ਇੱਕ ਹੋਰ ਸਾਥੀ ਸੀ ਜਿਹਦਾ ਮੈਂ ਨਾਂ ਲੈਣਾ ਵੀ ਪਸੰਦ ਨਹੀਂ ਕਰਾਂਗਾ। ਇਹਨਾਂ
ਪਰ ਲੈ ਤਾਂ ਦਰਸ਼ਕਾਂ ਨੂੰ ਪਤਾ ਲੱਗੇ, ਲੋਕਾਂ ਨੂੰ ਪਤਾ ਲੱਗੇ, ਨਾਮ ਦੱਸੋ।
ਉਹ ਉਹ ਇੱਕ ਅਬਰਾਹਮ ਕਰਕੇ ਲੜਕਾ ਸੀਗਾ, ਉਹ ਇਹਨਾਂ ਦੋਨਾਂ ਨੇ ਮਿਲ ਕੇ ਇੱਕ ਸ਼ੜਯੰਤਰ ਰਚਿਆ ਕਿ ਅੰਕੁਰ ਨਰੂਲਾ ਤੋਂ ਅਸੀਂ ਕਰੋੜਾਂ ਰੁਪਏ ਜਿਹੜੇ ਆ ਅਸੀਂ ਇਹਨਾਂ ਨੂੰ ਬਲੈਕਮੇਲ ਕਰਾਂਗੇ ਤੇ ਸ਼ਾਇਦ ਇਹ ਅਸੀਂ ਇਹਨਾਂ ਦੇ ਖਿਲਾਫ ਇੱਕ ਪ੍ਰੋਪੇਗੈਂਡਾ ਤਿਆਰ ਕਰਾਂਗੇ, ਇੱਕ ਪਰਸੈਪਸ਼ਨ ਤਿਆਰ ਕਰਾਂਗੇ ਤੇ ਜਿਹੜੀ ਆ ਸ਼ਾਇਦ ਸਾਨੂੰ ਕੋਈ ਕੋਈ ਮੋਟੀ ਰਕਮ ਜਿਹੜੀ ਸਾਨੂੰ ਵਸੂਲ ਹੋ ਜਾਏਗੀ।
ਹਾਂ। ਹੂੰ ਅੱਛਾ ਅੱਛਾ। ਹੂੰ
ਇਹਦੀਆਂ ਸਾਡੇ ਕੋਲ ਉਸ ਟਾਈਮ ਤੇ ਸਾਡੇ ਕੋਲ ਰਿਕਾਰਡਿੰਗਸ ਵੀ ਆਈਆਂ ਕਿ ਸਾਨੂੰ ਤੁਸੀਂ ਦਸ ਕਿੱਲੇ ਜ਼ਮੀਨ ਦੇ ਦਿਓ।
ਤੁਸ ਤੁਸ ਤੁਸੀਂ ਆਪਣੇ ਆਪਣੇ ਸ਼ਬਦਾਂ ਜਿਨ੍ਹਾਂ ਨੂੰ ਬਲੈਕਮੇਲਰ ਕਹਿ ਰਹੇ ਹੋ ਤੁਸੀਂ ਆਪਣੇ ਸ਼ਬਦਾਂ 'ਚ।
Definitely they they both are blackmailer.
ਹੂੰ ਅੱਛਾ, ਅਬਰਾਹਮ ਤੇ ਵਨੀਤ ਕੌਰ ਵੀ।
ਯੈਸ.
ਅੱਛਾ, ਤੇ ਇਹ ਇਹ ਗੁਰਪ੍ਰੀਤ ਤੇ ਸੁਖਜਿੰਦਰ ਗਿੱਲ ਬਾਰੇ ਕੀ ਕਹਿੰਦੇ ਹੋ, baba gurpreet ਸਿੰਘ?
ਦੇਖੋ, ਜਿੱਥੇ ਗੱਲ ਸੁਖਜਿੰਦਰ ਗਿੱਲ ਦੀ ਆਉਂਦੀ ਆ, ਮੈਂ ਤੁਹਾਨੂੰ ਪਹਿਲੇ ਹੀ ਬੇਨਤੀ ਕੀਤੀ ਹੈ ਕਿ ਇਹ ਈਸਾਈ ਨਹੀਂ ਆ।
ਹੂੰ ਹੂੰ
ਇਹਦੇ ਅਗਰ ਤੁਸੀਂ ਸਰਟੀਫਿਕੇਟ, ਇਹਦੇ ਸਾਰਾ ਰਿਕਾਰਡ ਚੱਕੋਗੇ, ਇਹਦਾ ਕਿਤੇ ਵੀ ਜਿਹੜਾ ਈਸਾਈ ਨਹੀਂ ਲਿਖਿਆ ਜਾਏਗਾ।
ਹੂੰ ਹੂੰ
ਦੂਜੀ ਗੱਲ, ਮੈਂ baba gurpreet ਦੀ ਗੱਲ ਕਰਾਂ, ਉਹ ਕਹਿੰਦਾ ਕਿ ਜਿਹੜੇ ਲੋਕ ਚਰਚ ਜਾਂਦੇ ਨੇ ਜਾਂ christian ਬਣ ਜਾਂਦੇ ਨੇ, ਉਹ masih ਕਿਉਂ ਨਹੀਂ ਲਿਖਵਾਉਂਦੇ ਆਪਣੇ ਨਾਂ ਦੇ ਪਿੱਛੇ?
ਹੂੰ ਬਿਲਕੁਲ ਠੀਕ ਹੈ।
ਔਰ ਮੈਂ ਇੱਥੇ ਬਾਬੇ ਨੂੰ ਇਹ ਆਬਜੈਕਸ਼ਨ ਕਰਨਾ ਚਾਹੁੰਦਾ ਕਿ ਜਿਸ ਬੰਦੇ ਨਾਲ ਤੁਸੀਂ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦੇ ਨਾਂ ਦੇ ਪਿੱਛੇ ਤੇ masih ਨਹੀਂ ਲੱਗਿਆ, ਫਿਰ ਉਹਦਾ ਜਿਹੜਾ ਆ ਉਹ ਉਹ ਜਿਹੜਾ ਆ, ਹਾਂਜੀ, ਅਥੈਂਟਿਸਿਟੀ ਕੀ ਰਹਿੰਦੀ ਆ?
ਹੂੰ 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 ਵੀ ਉਹਦੀ ਅਥੈਂਟਿਸਿਟੀ ਕੀ ਰਹਿ ਜਾਂਦੀ ਹੈ ਫਿਰ ਉਹਦੀ? ਅਥੈਂਟਿਸਿਟੀ ਕੀ ਰਹਿ ਜਾਂਦੀ ਹੈ ਫਿਰ ਗਿੱਲ ਦੀ? ਹਾਂ।
ਫਿਰ ਉਹ ਬੰਦਾ ਜਿਹੜਾ ਆ ਚੇਨ ਸਮੋਕਰ ਹੈ, ਉਹ ਬੰਦਾ ਜਿਹੜਾ ਸ਼ਰਾਬ ਦਾ ਜਿਹੜਾ ਇੱਕ ਅਹਾਤਾ ਚਲਾਉਂਦਾ ਆ, ਔਰ ਤੁਸੀਂ ਜਿਹੜਾ ਆ ਤੁਸੀਂ ਸ੍ਰੀ ਸਾਹਿਬ ਵੀ ਪਾਇਆ ਹੋਇਆ, ਤੁਸੀਂ ਸਾਬਤ ਸੂਰਤ ਵੀ ਹੋ, ਤੇ ਜੇਕਰ ਤੁਸੀਂ ਇਸ ਤਰੀਕੇ ਦੇ ਬੰਦਿਆਂ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰੋਗੇ ਤੇ ਮੈਂ ਸਮਝਦਾ ਆ ਕੋਈ ਜਿਹੜਾ ਕੋਈ ਇੱਕ ਬੁੱਧੀਜੀਵੀ ਬੰਦਾ ਆ, ਜੇਕਰ ਤੁਸੀਂ ਉਹਦੇ ਬਜਾਏ ਉਹਦੇ ਨਾਲ ਕੀਤੀ ਹੁੰਦੀ ਤੇ ਸ਼ਾਇਦ ਤੁਹਾਨੂੰ ਕੋਈ ਮਾਈਲੇਜ ਮਿਲ ਜਾਂਦੀ।
ਹੂੰ ਹਾਂ। ਹੂੰ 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 ਹੂੰ
ਇਹਦੇ ਨਾਲ ਤੁਹਾਨੂੰ ਕੋਈ ਫਾਇਦਾ ਨਹੀਂ ਹੋਇਆ, ਉਲਟਾ ਮੈਂ ਸਮਝਦਾ ਕਿ ਤੁਸੀਂ ਡਾਊਨ ਗਏ ਹੋ।
ਹੂੰ ਇੱਕ ਸਵਾਲ ਹੋਰ ਮੇਰੇ ਜ਼ਿਹਨ 'ਚ ਆ ਗਿਆ ਜੌਨ ਜੀ, ਹਾਲ ਹੀ ਵਿੱਚ ਹਾਥਰਸ 'ਚ ਜਿਹੜਾ ਕਾਂਡ ਹੋਇਆ, ਉਹ ਸੰਤ ਬਾਬੇ ਦੀ ਹੈ ਨਾ, ਬਾਬਾ ਭੋਲੇ ਦੇ ਨਾਂ ਤੇ ਮਸ਼ਹੂਰ ਨੇ ਉਹ, ਜਿਹੜੀ ਭਗਦੜ ਮਚ ਗਈ, ਸੌ ਤੋਂ ਵੱਧ ਮੌਤਾਂ ਹੋ ਗਈਆਂ।
ਜੀ।
ਤੇ ਜਾਂ ਇਹ ਦੂਜਾ ਸਵਾਲ ਮੇਰਾ ਉਹ ਵੀ ਨਾਲ ਹੀ ਲੈ ਲਿਓ ਤੁਸੀਂ, ਜਿਹੜੀਆਂ ਮਜਾਹਾਂ ਮਜ਼ਾਰਾਂ ਦਰਗਾਹਾਂ ਬਣੀਆਂ ਹੁੰਦੀਆਂ, ਇਹਨਾਂ ਬਾਰੇ ਤੁਹਾਡੀ ਕੀ ਪ੍ਰਤੀਕਿਰਿਆ? ਪਹਿਲਾਂ ਹਾਥਰਸ ਤੇ ਦੱਸੋ।
ਪਹਿਲੇ ਤੇ ਮੈਂ ਜਿਹੜੀ ਹਾਥਰਸ ਦੀ ਘਟਨਾ ਹੋਈ ਹੈ, ਦੁਰਘਟਨਾ ਹੋਈ ਹੈ, ਉਹਦੇ ਉੱਪਰ ਆਪਣਾ ਗਹਿਰਾ ਸ਼ੋਕ ਵਿਅਕਤ ਕਰਦਾ ਹਾਂ, ਕਿਉਂਕਿ ਬਹੁਤ ਸਾਰੇ ਮਾਵਾਂ ਦੇ ਪੁੱਤ ਚਲੇ ਗਏ, ਸਾਡੀਆਂ ਭੈਣਾਂ ਦੇ ਪਤੀ ਚਲੇ ਗਏ, ਜਾਂ ਇਸ ਤਰੀਕੇ ਦੇ ਜਿਹੜੇ ਔਰਤਾਂ ਬੱਚੇ ਜਿਹੜੇ ਆ ਉਹ ਚਲੇ ਗਏ।
ਹੂੰ ਹੂੰ ਜੀ। ਹੂੰ ਹੂੰ ਔਰਤਾਂ ਬਹੁਤ ਖਤਮ ਹੋਈਆਂ। ਹੂੰ ਹੂੰ
ਇਹ ਜਿਹੜੀ ਮੈਂ ਸਮਝਦਾ ਕਿ ਇਸ ਪਖੰਡਵਾਦ ਦੇ ਖਿਲਾਫ ਤੇ ਬਾਬੇ ਗੁਰਪ੍ਰੀਤ ਦੇ ਮੂੰਹ ਚੋਂ ਇੱਕ ਸ਼ਬਦ ਨਹੀਂ ਨਿਕਲਿਆ ਕਿ ਜਿਹੜਾ ਇੱਕ ਇਨਸਾਨ, ਜਿਹੜਾ ਇੱਕ ਬੰਦਾ ਜਿਹੜਾ ਆ ਪੁਲਿਸ ਤੋਂ ਜਿਹੜੀ ਆ ਨੌਕਰੀ ਤੋਂ ਰਿਟਾਇਰ ਹੋ ਕੇ ਬਾਬਾ ਬਣ ਕੇ ਆਪਣੇ ਆਪ ਨੂੰ ਰੱਬ ਕਹਾ ਰਿਹਾ ਆ, ਕਿਆ ਇਹਨਾਂ ਲੋਕਾਂ ਦੇ ਉੱਪਰ ਤੁਸੀਂ ਟਾਰਗੇਟ ਨਹੀਂ ਕਰ ਸਕਦੇ?
ਜੀ। ਹੂੰ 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 ਹੂੰ
ਜਾਂ ਉਹਦੇ ਨਾਲ ਨਾਲ ਜਿਹੜਾ ਤੁਸੀਂ ਦੂਜਾ ਸਵਾਲ ਜੋੜਿਆ ਸੀਗਾ ਕਿ ਜਿਹੜੇ ਲੋਕ ਮਜ਼ਾਰਾਂ ਦੇ ਉੱਪਰ ਜਾਂਦੇ ਨੇ ਜਾਂ ਪੀਰ ਦਰਗਾਹਾਂ ਦੇ ਉੱਪਰ ਜਾਂਦੇ ਨੇ ਜਾਂ ਕਿਤੇ ਪੀਰ ਪੈਗੰਬਰ ਦੇ ਜਾ ਕੇ ਦੀਵੇ ਜਗਾਉਂਦੇ ਨੇ, ਹਾਂ ਮੜੀਆਂ ਤੇ ਜਾ ਕੇ ਵੀ ਜਿਹੜੇ ਉਹ ਮਿੱਟੀ ਦੀਆਂ ਢੇਰੀਆਂ ਨੂੰ ਪੂਜਦੇ ਨੇ, ਤੁਸੀਂ ਉਹਨਾਂ ਦੇ ਉੱਪਰ ਤਾਂ ਕਦੀ ਟਾਰਗੇਟ ਨਹੀਂ ਕੀਤਾ।
ਹੂੰ ਦਰਗਾਹਾਂ। ਹੂੰ ਹੂੰ ਮੜੀਆਂ ਤੇ, ਹਾਂ ਹਾਂ
ਇਸ ਕਰਕੇ ਤੁਹਾਨੂੰ ਸੌਫਟ ਟਾਰਗੇਟ christian ਲੋਕ ਹੀ ਲੱਭੇ ਨੇ।
ਬਿਲਕੁਲ ਠੀਕ ਹੈ। ਹੂੰ
ਔਰ ਮੈਂ ਦੱਸਣਾ ਚਾਹੁੰਦਾ ਕਿ christian ਲੋਕ ਉਹ ਲੋਕ ਨੇ ਜਿਹੜੇ ਸਾਡੇ ਭਾਰਤ ਦੇ ਅੰਦਰ, ਸਾਡੇ ਪੂਰੀ ਦੁਨੀਆ ਦੇ ਅੰਦਰ, ਪੂਰੇ ਪੰਜਾਬ ਦੇ ਅੰਦਰ ਜਿਹੜਾ ਆ ਐਜੂਕੇਸ਼ਨ ਪ੍ਰੋਵਾਈਡ ਕਰਾ ਰਹੇ ਨੇ ਔਰ ਬਹੁਤ ਘੱਟ ਪੈਸੇ ਲੈ ਕੇ ਮਾਨਵਤਾ ਦੀ ਸੇਵਾ ਨੂੰ ਸਮਰਪਿਤ ਹੋ ਰਹੇ ਨੇ।
ਹੂੰ ਹੂੰ ਹੂੰ
ਮਦਰ ਟਰੀਜ਼ਾ ਦੀ ਤੁਸੀਂ ਦੇਖੋ, ਮਦਰ ਟਰੀਜ਼ਾ ਦੀ ਮਿਸਾਲ ਪੂਰੀ ਦੁਨੀਆ ਦੇ ਅੰਦਰ ਮਿਲਦੀ ਹੈ। ਔਰ ਜੇ ਆਪਾਂ ਆਪਣੇ ਸੀਐਮਸੀ ਲੈ ਲਈਏ, ਉੱਥੇ ਵੀ ਬਹੁਤ ਘੱਟ ਪੈਸਿਆਂ ਦੇ ਵਿੱਚ ਜਿਹੜਾ ਇਲਾਜ ਕੀਤਾ ਜਾਂਦਾ ਹੈ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਜਿਹੜੀਆਂ ਚੰਗੀਆਂ ਚੀਜ਼ਾਂ ਸਾਡੇ ਸਾਡੇ ਜਿਹੜੇ ਕਨਵੈਂਟ ਸਕੂਲਾਂ ਚੋਂ, ਕਨਵੈਂਟ ਕਾਲਜਸ ਦੇ ਵਿੱਚੋਂ I P S, P C S, engineer, doctors ਬਣ ਕੇ ਨਿਕਲਦੇ ਨੇ, ਬੜੇ ਵੱਡੇ ਪੋਲੀਟੀਸ਼ੀਅਨ ਬਣ ਕੇ ਨਿਕਲਦੇ।
ਹੂੰ ਹੂੰ
ਕਦੀ ਤੁਸੀਂ ਸਾਡੇ ਚੰਗੀਆਂ ਚੀਜ਼ਾਂ ਦੇ ਵਾਸਤੇ ਕਦੀ ਕੋਈ ਤੁਹਾਡੇ ਮੂੰਹ ਚੋਂ ਸ਼ਬਦ ਨਿਕਲਿਆ?
ਹੂੰ
ਔਰ ਤੁਸੀਂ ਕਦੀ ਹਾਥਰਸ ਜਿਹੜੀ ਘਟਨਾ ਹੋਈ ਹੈ ਜਿਹਦੇ ਵਿੱਚ ਇੱਕ ਸੌ ਸੋਲਾਂ ਲੋਕ ਮਰ ਗਏ, ਤੁਹਾਨੂੰ ਇੱਕ ਵੀ ਸ਼ਬਦ ਤੁਹਾਡੀ ਜ਼ੁਬਾਨ ਚੋਂ ਨਹੀਂ ਨਿਕਲਿਆ ਕਿ ਉਹ ਇੱਕ ਬੰਦਾ ਰੱਬ ਬਣ ਕੇ ਬੈਠਾ ਸੀ।
ਹੂੰ ਹੂੰ ਬਿਲਕੁਲ ਠੀਕ। ਹੂੰ ਹੂੰ
ਕਿਆ ਇਹ ਜਿਹੜੀਆਂ ਮਿੱਟੀ ਦੀਆਂ ਢੇਰੀਆਂ ਨੂੰ ਲੋਕ ਪੂਜਦੇ ਨੇ, ਕਿਆ ਇਹ ਕਿੰਨਾ ਕੁ ਜਾਇਜ਼ ਹੈ?
ਹੂੰ ਹੂੰ ਹੂੰ
ਤੇ ਜੇ ਮੈਂ ਵੈਸੇ ਗੱਲ ਕਰਾਂ ਕਿ ਚਾਰ ਹੀ ਧਰਮ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਫਿਰ ਇਹ ਦੂਜੀਆਂ ਜਿਹੜੀਆਂ ਮਿੱਟੀ ਦੀਆਂ ਢੇਰੀਆਂ ਕਿੱਥੋਂ ਆ ਗਈਆਂ?
ਹੂੰ
ਇਹ ਹਾਥਰਸ ਵਰਗੇ ਬਾਬੇ ਕਿੱਥੋਂ ਆ ਗਏ ਜਾਂ ਦੂਜੇ ਧਰਮ ਕਿੱਥੋਂ ਆ ਗਏ?
ਹੂੰ ਬਿਲਕੁਲ ਠੀਕ, ਬਿਲਕੁਲ ਠੀਕ।
ਤੁਸੀਂ ਕਦੀ ਰਾਧਾ ਸੁਆਮੀ ਦੇ ਟੀਕਾ ਟਿੱਪਣੀ ਨਹੀਂ ਕੀਤੀ, ਤੁਸੀਂ ਕਦੀ ਜਿਹੜੇ ਨੂਰ ਮਹਿਲੀਆਂ ਦੇ ਟੀਕਾ ਟਿੱਪਣੀ ਨਹੀਂ ਕੀਤੀ, ਤੁਸੀਂ ਕਦੀ ਹੋਰ ਇਸ ਤਰੀਕੇ ਦੇ ਡੇਰਿਆਂ ਤੇ ਟਿੱਪਣੀ ਨਹੀਂ ਕੀਤੀ।
ਹੂੰ ਹੂੰ ਹੂੰ
ਇਸ ਕਰਕੇ ਇਹ ਨਫ਼ਰਤ ਦੀ ਭਾਵਨਾ ਬੰਦ ਕਰੋ।
ਹੂੰ
ਸਾਡੇ ਪਿਆਰੇ ਪੰਜਾਬ ਨੇ ਬਹੁਤ ਮਾੜਾ ਸਮਾਂ ਹੰਢਾਇਆ ਆ, ਬਹੁਤ ਕਾਲਾ ਦੌਰ, ਕਾਲੇ ਦੌਰ ਦੇ ਵਿੱਚੋਂ ਨਿਕਲ ਕੇ ਬਾਹਰ ਆਏ ਆ।
ਹੂੰ
ਇਹ ਜਿਹੜਾ ਅੱਤਵਾਦ ਸੀਗਾ ਉਹਦੇ ਵਿੱਚੋਂ ਮਸਾਂ ਹੀ ਸਾਡਾ ਪਿਆਰਾ ਪੰਜਾਬ ਆਪਣੇ ਪੈਰਾਂ ਤੇ ਖੜਾ ਹੋਇਆ ਆ।
ਹੂੰ ਹੂੰ
ਸੋ ਇਸ ਕਰਕੇ ਆਓ ਰਲ ਕੇ ਆਪਣੇ ਪੰਜਾਬ ਨੂੰ ਮਾਨਵਤਾ ਦੀ ਸੇਧ ਦਈਏ।
ਹੂੰ ਹੂੰ ਹੂੰ
hindu, ਮੁਸਲਿਮ, ਸਿੱਖ, ਈਸਾਈ ਸਾਰੇ ਮਿਲ ਕੇ ਇੱਕ ਅੱਛਾ ਪਿਆਰਾ ਗੁਲਦਸਤਾ ਬਣ ਕੇ ਆਪਾਂ ਏਕਤਾ ਦੇ ਰੂਪ ਵਿੱਚ ਪਿਆਰ ਦੀ ਪਰਿਭਾਸ਼ਾ ਲਿਖੀਏ।
ਹੂੰ ਬਿਲਕੁਲ ਠੀਕ ਹੈ। ਸੋ ਦਰਸ਼ਕੋ, ਸਾਡੀ ਗੱਲਬਾਤ ਚੱਲ ਰਹੀ ਸੀ christian ਵੈਲਫੇਅਰ ਬੋਰਡ ਪੰਜਾਬ ਦੇ ਸਾਬਕਾ ਮੈਂਬਰ ਤੇ ਈਸਾਈ ਭਾਈਚਾਰੇ, ਈਸਾਈ ਧਰਮ ਦੀ ਗੱਲ ਕਰੀਏ ਤੇ ਪ੍ਰਮੁੱਖ ਆਗੂ ਜਾੱਨ ਕੋਟਲੀ ਨਾਲ। ਬੜਾ ਖੁੱਲ੍ਹ ਕੇ ਇਹਨਾਂ ਨੇ ਸਾਫ਼ ਕੀਤਾ ਕਿ ਜੇਕਰ ਦੁੱਖ ਭੰਜਨੀ ਬੇਰੀ ਦੇ ਵਿੱਚੋਂ ਆਪਣਾ ਤਲਾਬ ਕੋਲੋਂ ਕਾਲੇ ਕਾਂ ਚਿੱਟੇ ਹੰਸ ਬਣ ਕੇ ਨਿਕਲ ਸਕਦੇ ਐ, ਤਾਂ ਫਿਰ ਚਮਤਕਾਰ ਮਿਰਾਕਲ ਹਰ ਧਰਮ ਚ ਹੁੰਦੇ ਆ, ਸਾਡੇ ਇੱਥੇ ਵੀ ਹੋ ਰਹੇ ਆ। ਕਿਰਪਾ ਅੰਕੁਰ ਨਰੂਲਾ ਤੇ ਬਰਜਿੰਦਰ ਵਰਗਿਆਂ ਤੇ ਹੋ ਰੱਖੀ ਹੈ ਤੇ ਕਿਸੇ ਨੂੰ ਇਸ 'ਚ ਹੈਰਾਨ ਨਹੀਂ ਹੋਣਾ ਚਾਹੀਦਾ। ਹਾਂ, ਇਹਨਾਂ ਨੇ ਇਹ ਵੀ ਖੁੱਲ ਕੇ ਕਿਹਾ ਜੌਨ ਉਹਨਾਂ ਨੇ ਕਿ baba gurpreet ਸਿੰਘ ਕੈਲੀਫੋਰਨੀਆ, ਜਿਹੜਾ ਕਿ ਟਰੱਕ ਡ੍ਰਾਈਵਰ ਸੀ, ਉੱਥੇ ਇੱਥੇ ਆ ਕੇ ਸੰਤ ਦੇ ਬਾਣੇ 'ਚ ਹੈਗਾ, ਬਾਬੇ ਦੇ ਬਾਣੇ 'ਚ ਹੈ, ਪ੍ਰਚਾਰ ਕਰ ਰਿਹਾ, ਤੇ ਸੁਖਜਿੰਦਰ ਗਿੱਲ ਜਿਹੜਾ ਨਾਲ ਮਿਲਿਆ, ਇਹ ਵੀ ਸਿਰਫ ਤੇ ਸਿਰਫ ਟਾਰਗੇਟ ਕਿਸੇ ਦੇ ਹੱਥਾਂ ਦੇ ਵਿੱਚ ਖੇਡ ਕੇ ਈਸਾਈ ਧਰਮ ਨੂੰ ਬਦਨਾਮ ਕਰ ਰਹੇ ਨੇ। ਇਹਨਾਂ ਸਭ ਤੋਂ, ਵਨੀਤ ਕੌਰ ਦਾ, ਇਬਰਾਹਿਮ ਦਾ ਨਾਮ ਵੀ ਲਿਆ, ਇਹਨਾਂ ਸਭ ਤੋਂ ਬਚਣਾ ਚਾਹੀਦਾ ਤੇ ਜੇ ਨਹੀਂ ਇਹ ਟਲਣਗੇ ਤਾਂ ਫਿਰ ਅੱਗੇ ਜੋ ਇਹ ਕਾਰਵਾਈ ਆਪਣੇ ਪੱਧਰ ਤੇ ਕਰ ਸਕਦੇ ਨੇ ਕਰਨਗੇ। ਸੋ ਜੌਨ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ, ਬਹੁਤ ਬਹੁਤ ਧੰਨਵਾਦ।
Thank you so much ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਾਹਿਬ।
ਜੀ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਸ਼ੁਕਰੀਆ।